ਵਾਧ ਘਾਟ ਨਹੀਂ, ਭੋਲਾ ਐ ਉਂਗਲ ਵਰਗੀ ਧਾਰ, ਭਾਵੇਂ ਉਹਨੇ ਆਹ ਛੋਟੇ ਜਿਹੇ ਢੱਕਣ ਵਾਲੀ ਦੋ ਕਿਲੋ ਡਰੰਮੀ ਚ ਚੋਲਾ।
ਠੀਕ ਹੈ।
ਹਾਂ ਵੀ ਵਧੀਆ ਸਿੱਧੀ, ਕੋਈ ਫੁਹਾਰਾ ਸ਼ੁਹਾਰਾ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਆਹਲੀ ਕਲਾਂ, ਤਹਿਸੀਲ ਸੁਲਤਾਨਪੁਰ ਤੇ ਡਿਸਟ੍ਰਿਕਟ ਕਪੂਰਥਲਾ। ਬਾਈ ਹਰਜੀਤ ਹੁਣਾਂ ਕੋਲ ਪਹੁੰਚੇ ਹਾਂ। ਇੱਥੋਂ ਆਪਾਂ ਤੁਹਾਨੂੰ ਕੁੱਲ ਪੰਜ ਐਨੀਮਲ ਵਿਖਾਉਣੇ ਆ ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਮਾਂ ਤੇ ਤਰੀਕ ਨੋਟ ਕਰਿਓ। ਸਮਾਂ ਕੋਈ ਗਿਆਰਾਂ ਪਚਵੰਜਾ ਦੇ ਲਾਗੇ ਬੰਨੇ ਹੋਇਆ ਸੱਜਣੋ, ਤਰੀਕ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ। ਤੇ ਬਾਕੀ ਵੀਰ ਹੁਣਾਂ ਤੋਂ ਸਾਰੀ ਜਾਣਕਾਰੀ ਲੈਂਦੇ ਆ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸਿਹਤਾਂ ਕਾਇਮ ਨੇ?
ਹਾਂਜੀ ਹਾਂਜੀ, ਠੱਠਾ ਸਾਹਿਬ ਕਿਰਪਾ ਬਾਬੇ ਦੀ।
ਕਿਰਪਾ ਹੀ ਚਾਹੀਦੀ ਵੀਰ ਜੀ।
ਬਾਕੀ ਸਾਰੇ ਵੀ ਜਿੰਨੇ ਵੀਰ ਚੈਨਲ ਨੂੰ ਵੇਖਣ ਦੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਟਾਈਮ ਜੋ ਵੀਰ ਗਿਆਰਾਂ ਵੱਜ ਕੇ ਤੇ ਬਵੰਜਾ ਮਿੰਟ।
ਬਵੰਜਾ ਮਿੰਟ ਦਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕਿੰਨੇ ਐਨੀਮਲ ਆਏ ਜੀ ਅੱਜ?
ਅੱਜ ਆ ਸਾਰੇ ਹੀ ਆ ਬਈ ਪੰਜ ਛੇ।
ਪੰਜ ਹੋ ਗਏ ਹਨਾ?
ਹਾਂ, ਕਿਤੇ ਤਾਜ਼ਾ ਬੱਚਾ ਮਰਿਆ, ਕੋਈ ਤੋਕੜਾਂ ਗਾ ਸੀਮਨ ਲੱਗੇ ਆ, ਬਾਕੀ ਹੈ ਸਭ ਨਸਲ ਜਾਤ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਰੇਟ ਐਡੇ ਐਡੇ ਕਰ ਦੇਣੇ ਅੱਜ।
ਤੇ ਭਾਅ ਬਿਲਕੁਲ ਨਿੱਕੇ ਨਿੱਕੇ।
ਉਹ ਬਿਲਕੁਲ ਛੋਟੇ ਹੀ, ਜਿੱਦਾਂ ਧੁੱਪਾਂ ਨਾ ਲੱਗਦੀਆਂ ਵੀ ਉਹ ਠੰਡ ਜਿਹੇ ਵਾਲੇ ਕਰ ਦੇਣੇ ਆ।
ਹਾਂਜੀ ਹਾਂਜੀ, ਠੀਕ ਹੈ, ਠੰਡ ਵਾਲੇ, ਠੀਕ ਹੈ ਵੀਰ ਜੀ।
ਨਵਾਈਆਂ ਧਵਾਈਆਂ ਵੀ ਨਹੀਂ ਠੰਡ ਦੇ ਵਿੱਚ, ਜੇ ਨਵਾ ਦਈਏ ਤੇ ਫਿਰ ਕਈ ਵੀਰ ਕਹਿ ਦਿੰਦੇ ਹਾਸੇ ਨਾ ਇਹ ਵੀ ਗੜੀ ਨਿਕਲਦੀਆਂ ਠਾਰਨੀਆਂ ਹੀ ਹੈ।
ਹਾਂਜੀ ਹਾਂਜੀ, ਹਾਂ ਇਹ ਤੇ ਗੱਲ ਹੈਗੀ। ਹਾਂਜੀ,
ਆਹੋ, ਬਾਕੀ ਠੰਡ ਵੀ ਆ, ਚਲੋ ਪਹੂ ਨੇ ਕਿਹੜਾ ਮੂੰਹ ਬੋਲਣਾ, ਬਾਕੀ ਉਂਝ ਹੀ ਸੋਨਾ ਚਮਕਦਾ ਹੁੰਦਾ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਤੇ ਕਰੀਏ ਵੀਰ ਜੀ ਜਾਣਕਾਰੀ ਸ਼ੁਰੂ, ਇਹਦੇ ਤੋਂ ਕਰ ਲਈਏ।
ਹਾਂਜੀ, ਇਹ ਵੀਰ ਵੀ ਗਾਂ ਇਹਨੂੰ ਮਤਲਬ ਤੀਹ ਤਰੀਕ ਦਾ ਵੀ ਆ ਪਿਛਲੇ ਮਹੀਨੇ ਦੀ ਇੱਕ ਦਿਨ ਪਹਿਲਾਂ ਨਵੇਂ ਸਾਲ ਤੋਂ ਇਹਨੂੰ ਸੀਮਨ ਭਰਿਆ ਵਾ।
ਹਾਂਜੀ ਹਾਂਜੀ
ਕਮੀਰਪੁਰ ਤੋਂ ਡਾਕਟਰ ਬੇਅੰਤ ਸਿੰਘ ਦੇ ਹੱਥੀਂ ਮਤਲਬ ਸੀਮਨ ਭਰਾਇਆ ਆਪਾਂ।
ਹਾਂਜੀ ਹਾਂਜੀ
ਤੇ ਇਹ ਵੈੜ ਥੱਲੇ ਛੇ ਕਿਲੋ ਦੁੱਧ ਆ, ਸਵੇਰੇ ਕੋਈ ਸਾਢੇ ਛੇ ਸੱਤ ਵਜੇ ਦੀ ਚਵਾਈ ਆ, ਦੂਜਾ ਸੂਆ ਵਾ, ਕੱਦ ਬੁੱਤ ਪੂਰਾ ਵੇਖ ਲਓ ਵੀ ਇੱਥੇ ਆਉਂਦੀ ਜੋ।
ਹਾਂਜੀ ਹਾਂਜੀ। ਸੂਆ ਹਾਈਟ ਹੂਈਟ ਚੰਗੀ ਆ ਨਾ?
ਹਾਂਜੀ ਹਾਂਜੀ, ਤੇ ਸੱਜਰ ਦਾ ਤੇ ਉਹਨੇ ਦੱਸਿਆ ਆਪਾਂ ਨੂੰ ਵੀਰ ਨੇ ਵੀ ਠੰਡੀ ਸੀਲ, ਕੋਈ ਜੂੜ ਨਹੀਂ ਪਾਉਣਾ, ਇਦਾਂ ਹੀ ਕੋਈ ਭੂਰ ਛਟਾ ਨਹੀਂ, ਗੰਢ ਛੰਡ ਨਹੀਂ, ਚਵਾਈ ਇੱਕ ਨੰਬਰ।
ਹਾਂਜੀ, ਪੂਰੀ ਹਾਈਟ ਆ। ਹਾਂਜੀ, ਓਕੇ, ਠੀਕ ਹੈ ਜੀ।
ਤੇ ਹੁਣ ਵੀ ਵੱਧ ਹੀ ਆਉਂਦੀ ਆਪਣੇ ਕੋਲ, ਤੇ ਚਲੋ ਕੱਲ ਹੀ ਆਏ ਆ, ਦੂਜਾ ਇਹ ਆਈ ਆ, ਹਾਂ ਪਰਸੋਂ ਆਈ ਆ, ਵੀ ਤੀਹ ਤਰੀਕ ਦਾ ਲੱਗਾ ਵਾ ਆਪਣੇ ਸੱਜਣ ਕੋਲੇ ਇਹ ਸੀਮਨ, ਬਕਾਇਦਾ ਉਹਨੇ ਫੋਟੋ ਖਿੱਚੀ ਇਹਦੀ, ਸਾਰਾ ਕੁਝ ਵੀਰ ਜਿਹੜਾ WhatsApp ਤੇ ਮੈਸੇਜ ਕਰੂਗਾ ਵੀ ਉਹਨੂੰ ਆਪਾਂ ਸਾਰਾ ਪ੍ਰੂਫ ਦਵਾਂ, ਡਿਟੇਲ ਦਵਾਂਗੇ, ਕਹਿਣ ਦੀ ਗੱਲ ਨਹੀਂ, ਬਕਾਇਦਾ ਗਾਂ ਨਾਲ ਡਾਕਟਰ ਖਲੋਤਾ ਉਹ ਡਾਕਟਰ ਦਾ ਬੇਅੰਤ ਸਿੰਘ ਕਮੀਰਪੁਰ ਤੋਂ ਨੰਬਰ ਵੀ ਦਵਾਂਗੇ।
ਹਾਂਜੀ, ਓਕੇ ਓਕੇ। ਡਿਟੇਲ ਆਪਾਂ ਨੂੰ ਇਨਫੋਰਮੇਸ਼ਨ। ਹਾਂਜੀ ਹਾਂਜੀ, ਓਕੇ।
ਸੀਮਨ ਲੱਗੇ ਆ, ਦੋ ਨੂੰ ਲਵਾਏ, ਪਰਲੀ ਨੂੰ ਵੀ ਤੇ ਇਹਨੂੰ ਵੀ, ਦੋਵਾਂ ਦਾ ਪ੍ਰੂਫ ਹੈਗਾ।
ਹਾਂਜੀ ਹਾਂਜੀ,
ਤੇ ਗਾਂ ਦੱਸਿਆ ਉਹਨੇ ਵੀ ਇਹ ਪੱਚੀ ਚੌਵੀ ਪੱਚੀ ਲੀਟਰ ਦੁੱਧ ਭਰਿਆ ਵਾ, ਪੱਚੀ ਨਹੀਂ ਤੇ ਵੀਹ ਤੇ ਭਰਿਆ ਹੀ ਹੋਊ, ਜਿੱਡੀ ਵੈੜ ਵਾ ਵੀ ਕੱਦ ਪ੍ਰਿੰਟ ਵਾਲੀ ਖਲੋਊਗੀ ਵੀ।
ਭਰਿਆ। ਹਾਂ ਪੂਰਾ। ਹਾਂਜੀ ਹਾਂਜੀ ਹਾਂਜੀ
ਵੀ ਦੋ ਸੀਮਨ ਇਹਨੂੰ ਇੱਕ ਲਗਾਤਾਰ ਲਵਾਏ ਆ ਵੀ ਇੱਕ ਇੱਕ ਦਿਨ ਇੱਕ ਦੂਜੇ ਦਿਨ।
ਹਾਂਜੀ ਹਾਂਜੀ, ਠੀਕ ਹੈ।
ਬਾਕੀ ਬਹੁਤ ਪਿਆਰੀ ਵੈੜ ਆ, ਪ੍ਰਿੰਟ ਪ੍ਰਿੰਟ ਸੋਹਣਾ ਵਾ।
ਹਾਂਜੀ ਹਾਂਜੀ,
ਹਾਂਜੀ,
ਚਵਾਈ ਚੁਈ ਇੱਕ।
ਚੁਆਈ ਇੱਕ ਨੰਬਰ, ਇਸ ਤਰ੍ਹਾਂ ਹੀ ਬਹਿ ਜੇ, ਕੋਈ ਮਾਰਦੀ ਘੂਰਦੀ ਨੀ ਗੀ।
ਹਾਂਜੀ ਹਾਂਜੀ।
ਵੇਖੋ ਕੱਦ ਬੁੱਤ ਵੇਖੋ ਵੈੜ ਦਾ।
ਪੂਰਾ ਪੂਰਾ, ਹਾਂਜੀ ਹਾਂਜੀ, ਹਾਈਟ ਵੀ ਚੰਗੀ ਆ।
ਹਾਂਜੀ, ਬਾਕੀ ਐਰਕੀਆਂ ਜੇ ਥੋੜਾ ਜਿਹਾ ਪੱਠੇ ਡੱਕੇ ਦਾ ਜਿਵੇਂ ਰੇਤਾ ਰੂਤਾ ਪਈਆਂ ਸੀ, ਉਹਦੇ ਕਰਕੇ ਐਰਕੀ ਨਾ ਪੱਠਾ ਪੁੱਠਾ ਜਿਹਾ ਮੰਡ ਮੁੰਡ ਚ ਵੀ ਨਹੀਂ ਪਾਣੀ ਆਉਣ ਕਰਕੇ ਚੰਗੀ ਤਰ੍ਹਾਂ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਵੈੜ ਸਾਂਭ ਵਾਲਾ ਜਿਹੜਾ ਵੀਰ ਲੈ ਜੂ, ਤੇ ਹੁਣ ਵੀ ਦੁੱਧ ਮਾਣ ਆ ਵੈੜ ਤੇ।
ਹਾਂਜੀ ਹਾਂਜੀ। ਹਾਂਜੀ
ਚਲੋ ਆਂਦੇ ਹੁੰਦੇ ਵੀ ਜਿਹੜੀ ਨਸਲ ਬਰੀਡ ਆ, ਉਹ ਦਰਸ਼ਕਾਂ ਨੂੰ ਪਤਾ ਲੱਗ ਹੀ ਜਾਣਾ ਵਾ ਵੀ ਇਹ ਇਹਨਾਂ ਨੂੰ ਤਾਂ ਜਿਹੜਾ ਕੜਾਈਏ ਦੇ ਸਿਰ ਤੇ ਹੁੰਦਾ ਜੋ, ਜਿੰਨਾ ਆਪਾਂ ਪਾਲ ਗਏ ਉਹਨਾਂ ਹੀ ਇਹ ਕਰਮਾਂ ਵਾਲੀਆਂ ਦੇ ਜਾਂਦੀਆਂ ਵਾ, ਵੀ ਇਹਨਾਂ ਨੂੰ ਨਹੀਂ ਕੋਈ ਇਹੋ ਜਿਹਾ ਹੁੰਦਾ।
ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਤੇ ਛੇ ਕਿਲੋ ਦੁੱਧ ਤੇ ਪੂਰਾ ਰੈਡੀ ਹੁਣ ਵੇਖ ਲਓ, ਥੋੜੇ ਜਿਹੇ ਫੱਠੇ ਪਏ ਆ ਨਾ ਤੇ ਖਿੱਚ ਖਿੱਚ ਖਾਣ ਦਈ ਆ, ਉਦਾਂ ਬਾਹਰ ਬੰਨ ਦਈਦੀ।
ਹਾਂਜੀ ਹਾਂਜੀ।
ਤੇ ਹੁਣ ਫਿਰ ਤੁਹਾਡੇ ਵੀਡੀਓ ਬਣਾਉਣ ਕਰਕੇ ਇੱਥੇ ਲਿਆਇਆ, ਮੈਂ ਕਿਹਾ ਚੱਲ ਇਕੱਠੀਆਂ ਬੰਨ ਲੈਨੇ ਆ।
ਹਾਂਜੀ ਹਾਂਜੀ। ਹਾਂਜੀ।
ਬਾਕੀ ਦੰਦਾਂ ਦੁੰਦਾਂ ਲੋ ਵੈੜ ਐ ਵਧੀਆ, ਮੂੰਹ ਫੜੋ ਜਿਸ ਤਰ੍ਹਾਂ ਮਰਜ਼ੀ ਥੱਲੇ ਪਾਓ, ਵੀ ਇਹਨੂੰ ਨੀ ਕਿਸੇ ਬੰਨੇ ਵੀ ਹੈਗਾ ਕੋਈ ਵਾਧ ਘਾਟ ਨਹੀਂ, ਭੋਲਾ ਐ ਉਂਗਲ ਵਰਗੀ ਧਾਰ, ਭਾਵੇਂ ਉਹਨੇ ਆਹ ਛੋਟੇ ਜਿਹੇ ਢੱਕਣ ਵਾਲੀ ਦੋ ਕਿਲੋ ਡਰੰਮੀ ਚ ਚੋਲਾ।
ਓਕੇ ਓਕੇ। ਠੀਕ ਹੈ।
ਹਾਂ ਵੀ ਵਧੀਆ ਸਿੱਧੀ, ਕੋਈ ਫੁਹਾਰਾ ਸ਼ੁਹਾਰਾ ਨਹੀਂ ਸਭ।
ਹਾਂਜੀ ਹਾਂਜੀ।
ਤੇ ਰੇਟ ਵੀ ਨਿੱਕਾ ਜਿਹਾ ਕਰ ਦੇਣਾ।
ਦਸ ਕਰ ਦਈਏ ਫਿਰ ਤੇ।
ਇਦਾਂ ਦੀਆਂ ਤਾਂ ਵੱਛੀਆਂ ਤੇ ਅਫਸਰਾਂ ਹੀ ਲੈ ਜਾਂਦੇ ਆਪਣੇ ਕੋ ਵੀਰ, ਇਧਰੋਂ ਜੰਮੂ ਜੰਮੂ ਵੱਲੋਂ ਆਉਂਦੇ ਰਹੇ ਆ ਵੀ ਅਫਸਰਾਂ ਵੱਛੀਆਂ ਵੀਹ ਵੀਹ ਹਜ਼ਾਰ ਦੀਆਂ ਲੈ ਜਾਂਦੇ, ਬਾਈ ਬਾਈ ਅਠਾਰਾਂ ਅਠਾਰਾਂ ਦੀਆਂ, ਤੇ ਦੇ ਦਈਏ ਅਠਾਰਾਂ ਹਜ਼ਾਰ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਰੇਟ ਕਿੰਨਾ ਕਰਨਾ ਵੇਚਣ ਨੂੰ ਭਾਵੇਂ ਦੋ ਦਿਨ ਇਹਨੂੰ ਖਲ ਖੁਲ ਪਾ ਕੇ ਚਲੋ ਬਣੀ ਕਰਕੇ ਪਾਈ ਨਹੀਂ ਦੁੱਧ ਤੇ ਅੱਠ ਨੌ ਕਿਲੋ ਹੁਣ ਵੀ ਇਹ ਦਸ ਕਿਲੋ ਕਰ ਜੂਗੀ, ਜਿੰਨਾ ਹੈਗਾ ਆਪਾਂ ਉਹਨਾਂ ਦੱਸਣਾ ਛੇਵੇਂ ਕਿਲੋ ਦੁੱਧ ਆ।
ਹਾਂਜੀ ਹਾਂਜੀ। ਹਾਂਜੀ। ਛੇ ਕਿਲੋ ਨੈਟ ਜਿਹੜਾ ਇਹਦੇ ਕੋਲ।
ਹਾਂ, ਜਿਹੜਾ ਪੂਰਾ, ਬਾਕੀ ਹੈ ਮੱਝਾਂ ਵਰਗਾ।
ਹਾਂਜੀ ਹਾਂਜੀ।
ਹਾਂ, ਤੇ ਜਿਵੇਂ ਚਲੋ ਫੀਡ ਫੂਡ ਪੈਂਦੀ, ਹੋ ਸਕਦਾ ਵੀ ਸਾਢੇ ਛੇ ਵੀ ਕੱਢ ਜੇ ਸੱਤ।
ਕਰ।
ਹਾਂ, ਆਪਾਂ ਕਿਲੋ ਘੱਟ ਹੀ ਦੱਸਣਾ ਵਾ, ਤਸੱਲੀ ਕਰੇ ਕੋ ਆ ਕੇ ਵੀਰ ਦੋ ਟਾਈਮ ਤਿੰਨ ਟਾਈਮ, ਆਪਾਂ ਨੂੰ ਕੋਈ ਹਰਜ ਨਹੀਂ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਕੋਈ ਦੂਰ ਨੇੜੇ ਵਾਲਾ ਵਾ, ਪਹੂ ਚੋਣ ਆਉਣਾ ਵਾ, ਇੱਥੇ ਵੀ ਰਵੇ, ਜਿਵੇਂ ਦਾ ਆਪ ਪ੍ਰਸ਼ਾਦਾ ਪਾਣੀ ਛਕਦੇ ਆ, ਅਗਲੇ ਨੂੰ ਉਹੋ ਜਿਹੀ ਸੇਵਾ ਵੀ ਕਰਾਂਗੇ, ਵੀ ਕੋਈ ਚੱਕਰ ਨਹੀਂਗਾ।
ਬਿਲਕੁਲ ਜੀ ਬਿਲਕੁਲ। ਤੇ ਫਿਰ ਕਰ ਦਈਏ ਯੈਸ ਨੋ ਵਾਲਾ ਹੀ, ਲਾਸਟ ਹੀ ਇੱਕੋ ਹੀ।
ਹਾਂਜੀ, ਲਾਸਟ ਹੀ ਲਾਸਟ ਹੀ ਛੱਡ ਦਈਏ ਫਿਰ ਦੋ ਹੋਰ ਸੋਲਾਂ ਦੀ।
ਹਾਂਜੀ। Yes no.
ਹੁਣ ਵੇਖ ਲਓ ਤੁਸੀਂ ਆਪ ਹੀ ਗਾਂ, ਇਹ ਗੜੀ ਹੋਣੀ ਸਵਾ ਲੱਖ ਦੀ ਆ, ਹਨਾ?
ਹਾਂਜੀ ਹਾਂਜੀ। ਹਾਂ ਹਾਂਜੀ
ਆਪੇ ਵੀਰਾਂ ਨੂੰ ਵੀ ਪਤਾ ਲੱਗਣਾ ਜਿੱਦਾਂ ਦੀ ਵਹਿੜ ਆ, ਨਵਾਈ ਧਵਾਈ ਨਹੀਂ ਕਿ ਕੋਈ ਵੀ, ਕੱਦ ਬੁੱਤ ਪੂਰਾ ਤੇ ਚਿਹਰਾ ਚੂਰਾ ਵੇਖੋ।
ਹਾਂਜੀ। ਹਾਂਜੀ
ਐ ਨਹੀਂ ਇਹ ਥੋੜੀ ਆ ਵੀ ਕਿਸੇ ਬੰਨਿਓ ਕੋਈ ਕਹਿਣ ਦੀ ਗੱਲ ਨਹੀਂ ਗੀ, ਚੀਜ਼ ਖਲੀ ਫਾਰਮ ਵਾਲੀ ਵੱਛੀ ਆ, ਦੱਸੂਗੀ।
ਹਾਂਜੀ। ਹਾਂਜੀ। ਬਿਲਕੁਲ ਜੀ।
ਤੇ ਬੰਦਾ ਮੈਨੂੰ ਦੱਸਦਾ ਵੀ ਇਹ ਪਚਾਸੀ ਛਿਆਸੀ ਹਜ਼ਾਰ ਦੀ ਉਹਨੇ ਲਈ ਵੀ ਸੀ ਪਹਿਲੇ ਸੂਏ।
ਹਾਂਜੀ ਹਾਂਜੀ।
ਹਾਂ, ਤੇ ਤੀਜੇ ਸੂਏ ਨੂੰ ਐਰਕੀ ਸੀਮਨ ਲੱਗਾ ਵਾ, ਉਹ ਆਪਾਂ ਦੂਜੇ ਨਹੀਂ ਕਹਿਣਾ, ਤੀਜੇ ਸੂਏ ਬਣੀ, ਦੂਜੇ ਅੱਗੇ ਸੂਈ।
ਓਕੇ ਓਕੇ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਯੈਸ ਨੋ ਫਿਰ।
ਹੋਰ ਛੱਡ ਦੀ ਇੱਕ ਹਜ਼ਾਰ, ਪੰਦਰਾਂ ਦੀ, ਪੰਦਰਾਂ ਹਜ਼ਾਰ ਦੀ।
ਪੰਦਰਾਂ ਹਜ਼ਾਰ।
ਫਿਰ ਤੁਸੀਂ ਜੈਸ ਨੋ ਫਿਰ ਵੇਖ ਲਓ ਹੁਣ ਜੇ ਕੋਈ ਇਹਦੇ ਚ ਹੈਗੀ ਗੁੰਜਾਇਸ਼ ਤੇ।
ਠੀਕ ਹੈ ਜੀ, ਠੀਕ ਹੈ, ਚੱਲ ਠੀਕ ਹੈ ਜੀ। ਹਾਂਜੀ
ਤੇ ਗੱਬਣ ਫੇਰ ਭਾਵੇਂ ਜਦੋਂ ਦਸ ਦਿਨ ਰਹਿ ਗਏ, ਆਨ ਰਿਕਾਰਡ ਗੱਲ ਕਰਨ ਦਿਆਂ ਮੈਂ, ਸੱਠ ਜਿਆਦੇ ਤੇ ਅਗਲੇ ਉਤਰਾ ਆਪਾਂ ਨੂੰ ਮੁੜ ਕੇ ਦੇਣੀ ਨਹੀਂ ਗਏ, ਸੱਠ ਹਜ਼ਾਰ ਦਾ ਮੈਂ ਹੱਕਦਾਰ ਹੂੰ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਮੇਰੀ ਆ ਵੀਡੀਓ ਇਦਾਂ ਰੱਖ ਲੈ ਕੋਈ ਵੀ, ਤੂੰ ਆਖਿਆ ਸੀ ਦਿਨ ਦਸ ਰਹਿ ਜਾਣ, ਸੱਠ ਹਜ਼ਾਰ ਦੀ ਵੈੜ।
ਹਾਂਜੀ ਹਾਂਜੀ। ਠੀਕ ਹੈ।
ਹਾਂ, ਇਹ ਵੀ ਤੋਹਫਾ ਹੀ ਜੋ ਪਹਿਲੇ ਸੂਏ, ਪਹਿਲੇ ਸੂਏ ਥੋੜੀ ਡਰਦੀ ਕੈਮਰੇ ਤੋਂ, ਕਿਉਂਕਿ ਸਾਡੀ ਆ ਤਹੀਂ ਆ ਝੱਬੂ ਝੁੱਬੂ ਜਿਹਾ ਪਾਉਣਾ ਹੁੰਦਾ, ਅਗਲੇ ਸੰਗਲ ਪਾਇਆ ਹੁੰਦਾ।
ਹਾਂਜੀ, ਪਹਿਲੇ ਸੂਏ। ਹਾਂਜੀ ਹਾਂਜੀ। ਹਾਂਜੀ।
ਇਹ ਪਹਿਲੇ ਸੂਏ ਜੋ ਵੈੜ ਆ ਵੇਖੋ,
ਪਹਿਲੇ ਸੂਏ ਆ।
ਦੁੱਧ ਦਾ ਕਿੰਨਾ ਕੁ ਦੇ?
ਦੁੱਧ ਇਹਦੇ ਥੱਲੇ ਨਾ ਮਤਲਬ ਛੇ ਤੋਂ ਥੋੜਾ ਜਿਹਾ ਘੱਟ ਵਾ, ਇਹਦੇ ਥੱਲੇ ਪੌਣੇ ਕਿ ਛੇ ਹੋਊਗਾ।
ਹਾਂਜੀ। ਹਾਂਜੀ।
ਤੇ ਇਹਦੇ ਇੱਕ ਕਬਹਿਣੀ ਵਾਲਾ ਜਿਹੜਾ ਮਗਰਲਾ ਉਰਲਾ ਥਾਣ ਆ ਨਾ, ਦੋ ਤੋਂ ਚਾਰ ਧਾਰਾਂ ਘੱਟ ਹੋਣਗੀਆਂ ਇੱਧਰਲੇ 'ਚ, ਉਰਲੇ 'ਚ।
ਹਾਂਜੀ। ਇਧਰਲੇ।
ਜਿਹੜੀ ਪਹਿਲਾਂ ਗੱਲ ਦੱਸ ਦੇਣੀ, ਜੂੜ ਇਹਨੂੰ ਮਾੜਾ ਜਿਹਾ ਪਾਈਦਾ, ਇਹਨੂੰ ਨਹੀਂ ਪਾਈਦਾ, ਕਿਉਂਕਿ ਸਮਾਂ ਵੀ ਕੁਛ ਨਹੀਂ ਆਇਆ, ਬਾਰਾਂ ਵਜੇ ਚ ਕੋਈ ਦਸ ਮਿੰਟ ਪਏ ਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ। ਹਾਂਜੀ ਹਾਂਜੀ।
ਤੇ ਫਿਰ ਵੀ ਸਵੇਰੇ ਆਪਾਂ ਸੱਤ ਵਜੇ ਨਿਚੋੜੀਆਂ, ਕੋਈ ਥੱਲੇ ਥੁੱਲੇ ਡੋਕਾ ਨਾ ਛੱਡਿਆ, ਜਿਹੜੇ ਵੀਰ ਨੇ ਖੜਨੀ ਦੋ ਡੰਗ ਤਸੱਲੀ ਕਰੇ।
ਤਸੱਲੀ ਕਰਕੇ। ਹਾਂ।
ਗਰੰਟੀ ਸਿਰਫ ਤੋਂ ਸਿਰਫ ਆਪਣੇ ਘਰ ਦੀ ਆ, ਭਾਵੇਂ ਚਾਰ ਡੰਗ ਤਸੱਲੀ ਕਰ ਲੇ।
ਹਾਂਜੀ।
ਇਹ ਗਰੰਟੀ ਦੇ ਦਾਂਗੇ, ਅੱਗੋਂ ਮਾਰਦੀ ਨੀ ਗੀ, ਲੱਤ ਨਹੀਂ ਮਾਰਦੀ, ਪਿੱਛਾ ਨਹੀਂ ਮਾਰਦੀ।
ਹਾਂਜੀ। ਠੀਕ ਹੈ।
ਦੁੱਧ ਜਿੰਨਾ ਵਾ ਇੱਥੇ ਚੋਵੋ, ਗਾਂਹ ਜਾ ਕੇ ਭਾਵੇਂ ਕੋਈ ਅੱਠ ਕਰ ਲੇ ਭਾਵੇਂ ਦਸ ਕਰ ਲੇ, ਵੀ ਇਹਦੇ ਵਿੱਚ ਕਿਸੇ ਨੂੰ ਦੋਸ਼ ਨਹੀਂ।
ਉਹ
ਆਪਾਂ ਪਿੱਛੋਂ ਲਿਆਂਦੀਆਂ, ਅਜੇ ਆਪਣੇ ਕੋਲ ਵੀ ਜੀਜੂ ਹੋਣੀ ਲਾਇਆ।
ਹਾਂਜੀ ਹਾਂਜੀ। ਬਿਲਕੁਲ।
ਜਦੋਂ ਡੰਗਰ ਜਾਂਦਾ ਨਾ ਠੱਠਾ ਸਾਹਿਬ ਦਿਹਾੜੀ ਕਿਸੇ ਦੇ ਘਰੇ ਜਾ ਕੇ ਦਿਹਾੜੀ ਡਿੰਗਦਾ ਰਹਿੰਦਾ, ਜੀਜੂ ਨਹੀਂ ਲਾਉਂਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ ਨਹੀਂ ਲਾਉਂਦਾ।
ਹਾਂ ਬਸ ਜਿਹੜੀ ਗਰੰਟੀ ਪੱਠੇ ਡੱਕੇ ਦਾ ਹੋ ਜਾਂਦਾ।
ਹਾਂਜੀ ਹਾਂਜੀ, ਸਹੀ ਗੱਲ। ਪੱਠਾ ਡੱਕਾ ਵੀ। ਹਾਂਜੀ।
ਬਾਕੀ ਇੰਨਾ ਮੈਨੂੰ ਮਾਣ ਆ ਵੀ ਜਦੋਂ ਜਾ ਕੇ ਕੋਈ ਇਹਨਾਂ ਨੂੰ ਪਾਊਗਾ, ਕੜਾਈਆ ਕਾਇਮ ਹੋਊ, ਦੁੱਧ ਦੇ ਅੱਠ ਅੱਠ ਕਿਲੋ ਕਰਨ ਵਾਲਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਹੁਣ ਇਹਦੇ ਕੋਲੇ ਛੇ ਤੋਂ ਕੋ ਪੌਣੇ ਛੇ ਕਿਲੋ ਲਾਓ, ਹੋਊ ਛੇ ਹੀ ਵੀ ਪੌਣੇ ਛੇ ਜਿਹੜਾ ਸਹੀ ਆ ਮਿਹਨਤੀ ਵਾਲਾ, ਉਦਾਂ ਨਹੀਂ ਵੀ ਚਵਾ ਚੂ ਇੱਕ ਨੰਬਰ ਭੂਰ ਛੱਟਾ ਨਹੀਂ ਜਿਹੜਾ ਕੋਈ ਦੋ।
ਹੁਣ ਇਹਦੇ ਕੋਲ ਕਿੰਨਾ ਹੈ? ਠੀਕ ਹੈ। ਹਾਂਜੀ। ਠੀਕ ਹੈ ਜੀ। ਠੀਕ ਹੈ। ਅੱਗੇ ਅੱਗੇ ਵਾਸਤੇ ਫਿਰ ਇਹ
ਅੱਗੇ ਵਾਸਤੇ ਇਹਨੂੰ ਲੱਗਾ ਜੋ ਦੋ ਤਰੀਕ ਦਾ ਸੀਮਨ, ਇਹਨੂੰ ਵੀ ਬੇਅੰਤ ਸਿੰਘ ਤੋਂ ਹੀ ਲੱਗਾ ਕਮੀਰਪੁਰ ਤੋਂ, ਕਿਉਂਕਿ ਲੋਕਲੀ ਲਈਆਂ ਆਪਾਂ ਇੱਥੋਂ ਹੀ।
ਦੋ ਤਰੀਕ ਦਾ। ਹਾਂਜੀ। ਹਾਂਜੀ।
ਤੇ ਬੇਅੰਤ ਸਿੰਘ ਡਾਕਟਰ ਆਪਣਾ ਮਿੱਤਰ ਆਉਂਦਾ ਰਹਿੰਦਾ ਵਾ, ਤੇ ਐਚ ਐਫ ਦਾ ਹੀ ਸੀਮਨ ਦੋਨ ਲਾਇਆ, ਇਹਦੀ ਵੀ ਫੋਟੋ ਮਿਲੂਗੀ ਨਾਲ ਲਾਉਂਦੇ ਦੀ ਸਭ ਕੁਝ।
ਹਾਂਜੀ। ਠੀਕ ਹੈ। ਹਾਂਜੀ।
ਇਹਨੂੰ ਵੀ ਸੀਮਨ, ਇਹਨੂੰ ਇੱਕ ਲੱਗਾ, ਹਾਂ ਇਹਨੂੰ ਦੂਜੇ ਦਿਨ ਬੋਲੀ ਤੋਂ ਲਵਾਇਆ, ਉਹਨੂੰ ਦੋ ਲੱਗੇ ਆ।
ਓਕੇ। ਠੀਕ ਹੈ ਜੀ।
ਹਾਂਜੀ, ਵੀ ਇਹਨੂੰ ਲੱਗਾ ਵਾ ਸੀਮਨ ਗਾਂ। ਬਾਕੀ ਇਹ ਵੀ ਦੂਜੇ ਸੂਏ ਰੁਪਈਆਂ ਦੀ ਵੈੜ ਬਣਨ ਵਾਲੀ ਆ।
ਬਿਲਕੁਲ ਜੀ ਬਿਲਕੁਲ।
ਬਾਕੀ ਵੀਰਾਂ ਨੂੰ ਆਪੇ ਦੇਖ ਪੈਣਾ ਵਾ ਵੀ ਇਹ ਹੈ ਵੀ ਪਹਿਲੇ ਸੂਏ ਵੱਛੀ।
ਹਾਂਜੀ। ਹਾਂਜੀ।
ਤੇ ਬਾਕੀ ਹੁਣ ਵੀ ਰੋਜ਼ ਦੀ ਰੋਜ਼ ਕੋਈ ਅੱਧੀ ਗਲਾਸੀ ਵੱਧ ਹੀ ਆਉਂਦੀ ਆ। ਵੇਖੋ ਇਹ ਨਹੀਂ ਆ ਕਿਸੇ ਬੰਨੇ ਲਿੱਸੀ ਫਿੱਕੀ, ਇਹ ਹੈ ਵੀ ਚੰਗੇ ਸੀਮਨ ਦੀ।
ਬਿਲਕੁਲ ਜੀ ਬਿਲਕੁਲ।
ਚਲੋ ਕਹਿਣ ਨੂੰ ਤੇ ਕਈ ਡੈਨਮਾਰਕ ਆ, ਕੋਈ ਚਾਲੀ ਇੱਕ ਸੌ ਕਿੰਨਾ, ਆਪਾਂ ਨੂੰ ਤਾਂ ਨਹੀਂ ਪਤਾ, ਆਪਾਂ ਤੇ ਸਿੱਧੀ ਕਹਿੰਦੇ ਵੀ ਡੱਬੀ ਜੋ।
ਹਾਂ। ਡੱਬੀ ਜੋ।
ਮੈਂ ਤੇ ਅੱਗੇ ਵੀ ਆਂਦਾ ਹੁੰਦਾ ਵੀ ਇਹ ਡੱਬੀ ਆ ਤੇ ਬੋਦੀ ਬੂਦੀ ਜੀ ਵਾਲੀ ਆ, ਜੇ ਤੇ ਬੋਦੀਆਂ ਉਤਰਾ ਹੀ ਖਿਲਰੀਆਂ ਫਿਰਦੀਆਂ ਗੜੀ ਹੋਣੀਆਂ ਠੰਡ ਨਾਲ।
ਹਾਂਜੀ ਹਾਂਜੀ।
ਇਹ ਤੇ ਤੁਸੀਂ ਆਏ, ਤੁਸੀਂ ਤੁਹਾਨੂੰ ਠੰਡ ਲੱਗਣ ਦੀ ਸੀ, ਚਲੋ ਮੁੜ ਕੇ ਵਾਵਾ ਥੋੜਾ ਜਿਹਾ ਚਾਹ ਚੂ ਪਿਆਈ ਤੇ ਸੈੱਟ ਹੋ ਗਿਆ ਕੰਮ ਹੈ।
ਹਾਂਜੀ ਹਾਂਜੀ।
ਤੇ ਇਹਨਾਂ ਵਿਚਾਰੀਆਂ ਨੇ ਬਾਕੀ ਠੰਡ ਠੁੰਡ ਮਨਾਉਣ ਵਾਲੀਆਂ ਨੀ ਗੀਆਂ, ਵੀ ਉਹੋ ਜੀ ਲਿੱਸੀ ਨੀ ਗੀ ਵੀ ਪੂਛੋਂ ਫੜ ਕੇ ਠਾਉਣੀ ਪਊ, ਵੀ ਕਰਮਾਂ ਵਾਲੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਥੋੜੇ ਪੱਠੇ ਸੀ ਤੇ ਚੱਟ ਗਈ ਆ ਕੇ, ਤੇ ਸੋਹਣੀ ਆ।
ਹਾਂਜੀ ਹਾਂਜੀ।
ਉਦਾਂ ਮੈਂ ਨਵਾ ਦਿੰਦਾ ਹੁੰਦਾ ਵਾ, ਆ ਧੁੱਪਾਂ ਧੱਪਾਂ ਲੱਗੇ।
ਹਾਂਜੀ।
ਬਾਕੀ ਹੁਣ ਜਿਹੜੇ ਦੇਣ ਆ ਨਾ ਠੱਠਾ ਸਾਹਿਬ, ਤੁਹਾਨੂੰ ਆਪ ਪਤਾ ਵਾ ਤੇ ਆਪਣੇ ਵੀਰਾਂ ਨੂੰ ਵੀ ਪਤਾ ਜਿਹੜੇ ਵੀਡੀਓ ਦੇ, ਲੋਹੜੀ ਤੋਂ ਬਾਅਦ ਆ ਤੇ ਉਦਾਂ ਹੀ ਕੰਮ ਦਸ ਵੀਹ ਹਜ਼ਾਰ ਰੁਪਈਆ ਪੰਦਰਾਂ ਪਹੂ ਵੱਧ ਜਾਂਦਾ ਵਾ।
ਹਾਂਜੀ। ਹਾਂਜੀ ਹਾਂਜੀ।
ਹਾਂ, ਹਰ ਇੱਕ ਵੀਰ ਨੇ ਪਤਾ ਹੁੰਦਾ ਵੀ ਇਦੋਂ ਗਾਂਹ ਹੁਣ ਨਾਲੇ ਦੁੱਧ ਦਾ ਹੁਣ ਸਿਸਟਮ ਜਿਹੜਾ ਬਾਹਰ ਬੂਰ ਵਾਲ ਵੀ ਕਰੇਜ ਘਟਿਆ।
ਹਾਂਜੀ ਹਾਂਜੀ।
ਹੁਣ ਵੀਰ ਕਈ ਇੱਥੇ ਮੇਰੇ ਕੋਲ ਇੱਕ ਦਿਨ ਲੈ ਗਿਆ ਤੋਕੜਾ ਗੱਭਣਾ ਦੋ ਵਹਿੜਾਂ ਵੀਰ, ਉਹ ਕਹਿੰਦਾ ਮੈਂ ਪਹਿਲਾਂ ਕੈਨੇਡਾ ਚੋਂ ਆਇਆ ਤੇ ਹੁਣ ਮੈਂ ਕਿਹਾ ਵੀ ਇੱਥੇ ਹੀ ਆਪਦਾ ਕਰੀਏ ਕਾਰੋਬਾਰ।
ਹਾਂਜੀ। ਹਾਂਜੀ।
ਤੇ ਇਹ ਗਾਂ ਰੁਪਈਆਂ ਦੀ ਬੰਨ ਵਾਲੀ ਵਹਿੜ, ਤੇ ਮੁੱਲ ਇਹਦਾ ਵੀ ਆਪਾਂ ਨਾ ਐਵੇਂ ਮਹੀਨੇ ਕੁ ਚ ਜਿਹੜਾ ਦੁੱਧ ਤੋਂ ਪੂਰੇ ਹੋਣ ਵਾਲਾ, ਇਹ ਵੀ ਭਾਵੇਂ ਮੁੱਲ ਵੀਹ ਕਰੀਏ ਅਠਾਰਾਂ ਕਰੀਏ, ਸੇਮ ਟੂ ਸੇਮ ਹੀ ਦੇ ਦਈਏ।
ਬਿਲਕੁਲ ਜੀ। ਹਾਂਜੀ। ਓਕੇ ਜੀ। ਹਾਂਜੀ। ਹਾਂਜੀ।
ਕਿ ਥੋੜੀ ਜਿਹੀ ਨਿੱਕੀ ਆ ਤੇ ਥੋੜਾ ਜਿਹਾ ਨਿੱਕਾ ਕਰ ਦਈਏ ਹਨਾ।
ਕਰ ਦਈਏ ਥੋੜਾ ਜਿਹਾ। ਹਾਂਜੀ
ਵੈਸੇ ਉਦਾਂ ਨਿੱਕੀ ਨਿੱਕੀ ਹੈ ਚੀਜ਼ ਆ, ਹੈ ਇਹ ਪਹਿਲੇ ਸੂਏ ਆ ਵੈੜ ਅੰਸਰ ਵਸ਼ੀ ਏਡੀ ਮੈਂ ਪੰਦਰਾਂ ਪੰਦਰਾਂ ਹਜ਼ਾਰ ਦੀ ਆਪਣੇ ਤੋਂ ਵੀਰ ਲਗਾਏ ਵੇਚਣ ਵਾਲੇ, ਤੇ ਇਹਦੇ ਥੱਲੇ ਦੁੱਧ ਦਾ ਸੀਮਨ ਵੀ ਲੱਗਾ ਵਾ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂ, ਪਹਿਲੇ ਸੂਏ। ਹਾਂਜੀ ਹਾਂਜੀ ਹਾਂਜੀ
ਫੇਰ ਮੈਂ ਕਹਿੰਦਾ ਵੀ ਫੋਟੋ ਬਕਾਇਦਾ WhatsApp ਤੇ ਮੈਸੇਜ ਵੀਰ ਕਰਨਗੇ ਨਾ, ਫੋਟੋ ਆਪਾਂ ਦਵਾਂਗੇ।
ਹਾਂਜੀ ਬਿਲਕੁਲ
ਕਹਿਣ ਨੂੰ ਨਹੀਂ, ਡਾਕਟਰ ਬੇਅੰਤ ਸਿੰਘ ਦਾ ਨੰਬਰ ਵੀ ਮੈਂ ਦਊਂ, ਫੋਨ ਲਾ ਕੇ ਪੁੱਛ ਲੈ ਵੀ ਆਲੀ ਸੀਮਨ ਭਰ ਕੇ ਆਇਆ ਕਿ ਨਹੀਂ।
ਠੀਕ। ਹਾਂਜੀ ਹਾਂਜੀ
ਤੇ ਇਹਦਾ ਉਹਦਾ ਪੰਦਰਾਂ, ਇਹਦਾ ਇੱਕ ਹਜ਼ਾਰ ਦਾ ਮਾਨਤਾ, ਇਹਦਾ ਚੌਦਾਂ।
ਇਹਦਾ ਚੌਦਾਂ ਦਾ।
ਹਾਂ ਕਿ ਹੋਰ ਹੈਗੀ ਜੈਸ਼, ਵੀਰ ਵੇਖਣਗੇ ਵੀ ਅੱਜ ਇਹ ਖਰੇ ਫੜ ਫੁੜ ਕੇ ਤੇ ਨੀ ਲਿਆਇਆ ਉਤਰਾ ਹੀ ਵਾਰਾ ਰਾਤ ਨੂੰ ਹੈ।
ਠੀਕ ਹੈ ਜੀ। ਹੋਰ ਕਰ ਦਈਏ ਚਲੋ ਹੋਰ।
ਬਾਬੇ ਨਾਨਕ ਵਾਲੇ ਵੱਟਿਆਂ ਤੇ ਤੇਰਾਂ ਤੇਰਾਂ ਦੀ, ਜਿਹੜਾ ਵੀਰ ਤੋਂ ਲਿਆਂਦੀ ਵੀਡੀਓ ਉਹਨੇ ਵੀ ਵੇਖਣੀ ਵੀ ਲੈਣ ਕੀ ਦਏ ਆ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਹਾਂ ਬਿਲ
ਹਾਂ ਆ ਕਈ ਕਹਿੰਦੇ ਨਾ ਵਾਰੀ ਨਫਾ ਬੜਾ ਲੈਂਦੇ, ਆਪੇ ਪਤਾ ਲੱਗ ਜਾਣਾ ਦੋਵਾਂ ਵੈੜਾਂ ਚ ਜਿੰਨਾ ਤੋਂ ਲਿਆਇਆ ਵੀ ਨਫਾ ਕਿੰਨਾ ਕੁ ਮੈਂ ਲੈਣ ਦਿਆ।
ਹਾਂਜੀ ਹਾਂਜੀ ਕਿੰਨਾ ਕੁ ਹੈ? ਹਾਂਜੀ
ਹਾਂ ਆਹ ਜਿਹੜੀ ਜੋ ਗਾਈ ਇਹ ਹੈ ਮਾਝੀ ਜੋ, ਇਹ ਕਰਮਾਂ ਵਾਲੀ, ਇਹਨੂੰ ਜਿਸ ਤਰ੍ਹਾਂ ਮਰਜ਼ੀ ਇਹਦੇ ਥੱਲੇ ਬਹਿ ਜਾਓ, ਆ ਲਓ ਐਂ ਦੀ ਵਿਖਾ ਲਓ।
ਹਾਂਜੀ
ਤੇ ਇਹਦਾ ਬੱਚਾ ਮਰਿਆ ਜੋ ਕੋਈ ਮਹੀਨੇ ਦੋ ਦੋ ਚਾਰ ਦਿਨ ਅੰਦਰ ਦਾ ਹੀ, ਤੇ ਅਜੇ ਮਾੜਾ ਮੋੜ ਦਿਹਾੜੀ ਮੇ ਘੋੜਿੰਗ ਦੀ ਵੀ ਰਹੀ ਆ।
ਓਕੇ। ਹਾਂਜੀ
ਐਦਾਂ ਹੀ ਬਹਿ ਜਾਓ, ਇਹਨੂੰ ਕੋਈ ਨਹੀਂ, ਜੋ ਜੂੜ ਮਾੜਾ ਜਿਹਾ ਪਾਈਦਾ ਵਾ।
ਉਹ ਹਾਂਜੀ
ਤੇ ਦੁੱਧ ਇਹਦੇ ਥੱਲੇ ਜੋ ਅੱਠ ਤੋਂ ਨੌ ਕਿਲੋ ਦੇ ਵਿੱਚ ਜਿਹੜਾ ਸਹੀ ਵਿਖਾਵਾ ਕਰ ਜੇ ਗਿਆਰਾਂ ਕਿਲੋ ਦਾ, ਤੇ ਭਾਵੇਂ ਸਿੰਗਾਂ ਨੂੰ ਜਿਵੇਂ ਮਰਜ਼ੀ ਫੜੀ ਛੱਡੋ, ਹੱਥ ਫੇਰੀ ਛੱਡੋ, ਨਿੱਕਾ ਬੱਚਾ ਲਈ ਫਿਰੇ, ਫੂਕ ਮਾਰਨ ਦਾ ਵੀ ਨਹੀਂ ਪਤਾ।
ਹਾਂਜੀ ਹਾਂਜੀ ਠੀਕ ਹੈ।
ਅਜੇ ਤਾਂ ਥੋੜਾ ਜਿਹਾ ਤੁਹਾਨੂੰ ਪੂਰੀ ਪੂਰੀ।
ਸੀਲ ਲੱਗ ਹੈ ਠੰਡੀ ਹੈ।
ਤੇ ਮੱਝ ਦਾ ਸਵੇਰੇ ਸੱਤ ਪੰਜ ਫੈਂ ਢਾਈ ਠੱਠਾ ਸਾਹਿਬ, ਤੇ ਸੱਤ ਪੰਜ ਚ ਹੀ ਇਹਦਾ ਦੁੱਧ ਪਿਆ।
ਹਾਂਜੀ ਠੀਕ ਹੈ ਜੀ।
ਹਾਂ ਵੇਖ ਲਓ, ਪੂਛ ਚੁੱਕ ਜੂਗੀ, ਕਹਿੰਦੇ ਹੁੰਦੇ ਨਾ ਵੀ ਲੱਤ ਮਾਰਨ ਦਾ ਨਹੀਂ ਪਤਾ।
ਹਾਂਜੀ ਠੀਕ ਹੈ, ਪੂਰੀ ਸੀਲ ਸਲੱਗ ਹੈ ਕਰਮਾਂ ਦੀ।
ਹਾਂ ਲਓ ਪੂਰੀ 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 ਹੈ ਵੀ ਸੂਆ ਦੂਜਾ ਹੀ ਅਗਲੇ ਨੇ ਦੱਸਿਆ, ਬਾਕੀ ਮੈਂ ਤੇ ਇੰਨਾ ਜਿੱਦਾਂ ਵੀ ਤੀਜਾ ਹੋਊ, ਪਰ ਕਹਿੰਦਾ ਨਹੀਂ ਦੂਜਾ ਹੀ ਆ।
ਹਾਂਜੀ ਹਾਂਜੀ
ਸਾਈਡ ਵਾਲੇ ਅਜੇ ਨਾ ਦੰਦ ਗੜੀ ਹੋਣੀ ਆ, ਵਿਖਾ ਦੇ, ਸਾਈਡ ਵਾਲੇ ਅਜੇ ਛੋਟੇ ਆ।
ਹਾਂਜੀ
ਆਹ ਵੇਖ ਲਓ, ਕਿਉਂਕਿ ਮੈਂ ਨਹੀਂ ਕਦੀ ਪਰਦਾ ਰੱਖਿਆ, ਜੇ ਕੋਈ ਡਿੱਗਾ ਹੋਊ ਨਾ ਤੇ ਡਿੱਗਾ ਵੀ ਦੱਸ ਦਾਂਗੇ।
ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ ਤੇ ਐ ਕਿਸੇ ਬੰਨਿਓ ਕੋਈ ਇਹਨੂੰ ਮਾਰਨ ਦਾ ਨਹੀਂ ਪਤਾ, ਘੂਰਨ ਦਾ ਨਹੀਂ। ਹੁਣ ਵੀ ਸੋਹਣਾ ਭਾਂਡਾ ਬਣਾਇਆ, ਬਾਕੀ ਇਹ ਟਾਈਮ ਕੁਛ ਨਹੀਂਗਾ।
ਹਾਂਜੀ ਹਾਂਜੀ ਹਾਂਜੀ
ਦਿਹਾੜੀ ਆ ਕੇ ਇਹਦਾ ਇੰਨਾ ਜ਼ਰੂਰ ਆ, ਇੱਕ ਦਿਨ ਇਹ ਡਿੰਗ ਹੀ ਆ, ਤੇ ਗਾਂਹ ਜਾ ਕੇ ਵੀ ਜਿਹੜੇ ਵੀਰ ਕੋ ਜਾਊ ਹੋ ਸਕਦਾ ਦਿਹਾੜੀ ਓਪਰਾਪਣ ਕਰੇ ਵੀ ਡਿੰਗੇ ਡੁੰਗੇ, ਆਪਾਂ ਪਹਿਲਾਂ ਗੱਲ ਕਹਿ ਦਿੰਨੇ ਆ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਬਾਕੀ ਕੋਈ ਭੂਰ ਨਹੀਂ, ਛੱਟਾ ਨਹੀਂ, ਭੋਲੀ ਚਵਾਈ ਪੂਰੀ।
ਭੋਲੀ ਜਵਾਈ
ਹਟ ਇਧਰੋਂ। ਤੇ ਖਾਣ ਪੀਣ ਨੂੰ ਪੂਰੀ ਸ਼ੇਰ,
ਪੂਰੀ ਚਾਰੂ ਹੈ।
ਪੂਰੀ ਪੂਰੀ। ਚਾਰੂ ਵੱਲੋਂ ਤੇ ਗੜੀ ਹੋਣੀਆਂ ਜਿਵੇਂ ਆਂਦੇ ਹੁੰਦੇ, ਇਹਨਾਂ ਨੂੰ ਪੈਂਦਾ ਹੀ ਨਹੀਂ।
ਹਾਂਜੀ ਹਾਂਜੀ
ਲਓ ਗਿੱਟਿਆਂ ਨੂੰ ਹੱਥ ਲਾਈ ਜਾਓ ਜਿੱਥੇ ਮਰਜੀ।
ਹਾਂਜੀ
ਹਾਂ ਲਓ
ਇਹਦਾ ਫਿਰ ਮੁੱਲ ਜੀ?
ਇਹਦਾ ਤੇ ਬੱਚਾ ਵੀ ਇੱਕ ਮਰਿਆ, ਬਾਕੀ ਤੇ ਸੱਜੇ ਹੀ ਆ ਜਾਏਗਾ।
ਹਾਂਜੀ
ਝੋਲੀ ਝਾਲੀ ਚੰਗੀ ਬਣਾ ਜਾਂਦੀ, ਦੁੱਧ ਇਹ ਬਾਰਾਂ ਤੇਰਾਂ ਕਿਲੋ ਦੁੱਧ ਭਰ ਜੂ, ਜਿਵੇਂ ਹੁਣ ਦਿਨ ਖੁੱਲ ਜਾਣੇ ਨਾ, ਇਹ ਠੱਠਾ ਸਾਹਿਬ ਦੁੱਧ ਭਰੂਗੀ ਇੰਨਾ।
ਹਾਂਜੀ,
ਬਾਕੀ ਪਿੱਛੇ ਚਾਹੀਦਾ ਫੇਰ ਉਹ ਗੱਲ ਵੀ ਕੜਾਈਆ ਕਾਇਮ ਖਲ ਖੁਲ ਮੇਰੇ ਕੋ, ਚਲੋ ਚਾਰ ਦਿਨ ਪਹੂ ਰਹਿ ਜੇ ਤੇ ਐਵੇਂ ਆਖੀਏ ਕਈ ਜਾਂਦੇ ਹੁੰਦੇ ਪਾਉਂਦੇ ਕੁਛ ਨਹੀਂ, ਆਪਾਂ ਪੂਰੀ ਤਸੱਲੀ ਕਰਾ ਦਿੰਦੇ ਨੇ ਪਹੂ ਵਾਲੀ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ,
ਤੇ ਦੁੱਧ ਜਿਹੜਾ ਉਹਨੇ ਜਿਹਦੇ ਥੱਲੇ ਹੈਗਾ ਕੋਈ ਨਸਲ ਬਰੀਡ ਜਾਂ ਕੋਈ ਤਾਜੀ ਆ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਮੇਰੇ ਹਿਸਾਬ ਨਾਲ ਦੇ ਦਈਏ ਤੀਹ ਹਜ਼ਾਰ ਦੀ
ਨਹੀਂ ਕਰ ਦਈਏ ਮਾਨ, ਘੱਟ ਕਰੀਏ।
ਤੇ ਘੱਟ ਕਰੀਏ ਹੈ ਆਪ ਹੀ ਤੁਸੀਂ ਵੇਖ ਲਓ ਕਿੰਨੇ ਹੀ ਦੇ ਦਈਏ ਹੈ।
ਨਹੀਂ ਕੋਈ ਗੱਲ ਨਹੀਂ, ਯੈਸ ਨੋ ਇੱਕੋ ਹੀ ਆਪਾਂ, ਇੱਕੋ ਹੀ।
ਜੈਸ ਨੂੰ ਇੱਕ ਹੀ ਵਾਰੀ ਘੋੜੀਆਂ ਡਾ ਦਈਏ ਸਾਰੀਆਂ ਪੂਰੀ ਵੀਹ ਹਜ਼ਾਰ ਦੀ, ਪੂਰੇ ਵੀਹ ਹਜ਼ਾਰ ਦੀ।
ਹਾਂਜੀ, ਪੂਰੇ ਵੀਹ ਹਜ਼ਾਰ ਦੇ।
ਕਿ ਹੋਰ ਮਾਨਤਾਨ ਕਰਾਉਣਾ?
ਵੇਖ ਲਓ ਜੇ।
ਆਇਆ ਵਾਵਾ ਦਿਨਾਂ ਬਾਅਦ ਆ, ਦੋ ਤਿੰਨ ਵਾਰ ਫੋਨ ਲਾਇਆ ਉਹਨੇ ਚਿਰ ਨੂੰ ਮਾਲ ਹੀ ਵਿਕ ਜਾਂਦਾ ਰਿਹਾ।
ਹਾਂਜੀ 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 ਹਾਂਜੀ,
ਆਹੋ, ਕਿਉਂਕਿ ਅਗਲੇ ਨੂੰ ਵੀਰ ਨੂੰ, ਕਿਉਂਕਿ ਜਿੰਨੇ ਪੈਸੇ ਦੇਣੇ ਪਹੂ ਦੇ ਦੇਣੇ ਆ, ਵੀ ਕੋਈ ਮੰਗਿਆ ਨਹੀਂ ਵੱਧ।
ਬਿਲਕੁਲ ਜੀ। ਹਾਂਜੀ ਹਾਂਜੀ
ਇਹ ਪਿੱਛੇ ਜੇ ਅੱਗੇ ਇੱਕ ਸਿੰਗਾਂ ਵਾਲੀ ਪਾਈ ਸੀ ਤੇ ਉਹ ਬੜੇ ਵੀਰ ਡਿਮਾਂਡ ਕਰਦੇ, ਉਹੋ ਹੀ ਰੇਟ ਫਿਰ ਅਠਾਰਾਂ ਹੀ।
ਹਾਂਜੀ, ਅਠਾਰਾਂ ਹਜ਼ਾਰ।
ਹਾਂ, ਅਠਾਰਾਂ ਹਜ਼ਾਰ ਦੀ ਜਿਹੜਾ ਮਰਜ਼ੀ ਲੈ ਜੇ।
ਠੀਕ ਹੈ ਜੀ।
ਇੱਧਰ ਵੇਖੋ, ਅਜੇ ਤੇ ਟਾਈਮ ਹੀ ਕੁਛ ਨਹੀਂ ਹੋਇਆ, ਪੂਰਾ ਫਾੜੀਆਂ ਵਾਲਾ ਚੱਡਾ ਇਹ ਨਹੀਂ ਆ, ਮਾੜਾ ਜਿਹਾ ਨੂੰ ਢੰਗਾ ਜ਼ਰੂਰ ਪਾਈਦਾ ਤੇ ਬਹੁਤ ਚੋਲੋ ਪਹਾੜਾ ਜਿਹਾ ਪਾ ਲਈਦਾ।
ਹਾਂਜੀ ਹਾਂਜੀ, ਠੀਕ ਹੈ।
ਤੇ ਆ ਅੱਗੇ ਆ ਗਿਆ ਜੋ ਫਾਰਮ ਵਾਲਾ ਨਗੀਨਾ, ਨਹੀਂ ਇੱਧਰ ਲਕੋ ਜੇ ਕਿ ਬੰਨਿਆ।
ਹਾਂਜੀ,
ਹਾਂ, ਇਹ ਵੈੜ ਦਾ ਬੱਚਾ ਮਰਿਆ ਜੋ ਇੱਕ ਮਹੀਨਾ ਤੇ ਪੰਦਰਾਂ ਦਿਨ ਹੋ ਗਏ ਜੋ ਪੂਰੇ ਅੱਜ।
ਸਾਈਡ ਜੀ ਤੇ ਕੀ ਪੂਰੇ। ਹਾਂਜੀ
ਹਾਂ, ਅਜੇ ਕੋਈ ਬੋਲੀ ਨਹੀਂ, ਕੋਈ ਸੀਮਨ ਨਹੀਂ ਲੱਗਾ, ਪੂਰਾ ਦੂਜੇ ਸੂਏ ਛੇ ਦੰਦ ਮੂੰਹੋਂ ਜੋ ਹੈ ਵੈੜ, ਤੇ ਰੋਜ਼ ਵਧਣ ਦਈ ਜੋ ਇਹਦੇ ਥੱਲੇ ਸਾਢੇ ਸਤਾਰਾਂ ਅਠਾਰਾਂ ਕਿਲੋ ਐ ਪੂਰਾ ਕੰਡੇ ਵਾਲਾ ਦੁੱਧ।
ਹਾਂਜੀ, ਚੁੱਗੀ ਆ ਗਈ। ਹਾਂਜੀ, ਕੰਡੇ ਵਾਲਾ।
ਕੋਈ ਇਹਨੂੰ ਜੂੜ ਨਹੀਂ ਪਾਉਣਾ, ਮਾੜਾ ਜਿਹਾ ਪਹਾੜਾ ਜ਼ਰੂਰ ਗੁਝਾਇਆ ਵਾ ਘਰ ਵਾਲਿਆਂ, ਪਹਾੜਾ ਪਾ ਲੋ ਚੋਲੋ, ਤੇ ਐ ਮਿੰਤੀ ਦਾ ਦੁੱਧ, ਇਹ ਨਹੀਂ ਆ ਵੀਰ ਪੀੜੀ ਡਾਹ ਕੇ ਬਹਿ ਜੇ ਤੇ ਚੋਲੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਆ ਲਓ ਪੂਰੀ ਫੁੱਲ ਫੁੱਲ ਐਨ ਇੱਕ ਨੰਬਰ, ਕੋਈ ਭੂਰ ਛੱਟਾ ਵੱਧ ਘੱਟ ਫੁੱਲ ਗਰੰਟੀ।
ਪੂਰੀ ਸੀਲ ਸਲਾ ਕਰਮਾ, ਚਵਾਈ ਚੂਈ ਇੱਕ ਨੰਬਰ ਹੈ। ਠੀਕ ਹੈ ਜੀ।
ਬਾਕੀ ਅਗਲਾ ਵੀਰ ਪੈਸੇ ਲਾਉਣੇ ਆ, ਪੈਸਾ ਕਿਹੜਾ ਸੌਖਾ ਬਣਦਾ, ਤਸੱਲੀ ਕਰਿਆ ਕਰੋ।
ਹਾਂਜੀ, ਤਸੱਲੀ ਕਰਕੇ।
ਕੋਈ ਵੀ ਵੀਰ ਆਂਦਾ ਨਾ ਵੀ ਯਾਰ ਉਦਾਂ ਭੇਜ ਦੇ, ਭੇਜਣ ਨੂੰ ਸਾਨੂੰ ਕੋਈ ਨਹੀਂ।
ਹਾਂਜੀ
ਮੈਂ ਫੇਰ ਕਹਿਣਾ ਵਾ, ਜਦੋਂ ਮੈਂ ਪਿੰਡ ਚੋਂ ਭਾਵੇਂ ਪਹੂ ਲੈ ਲਾਂ, ਲਾਂਭਿਓ ਲੈ ਲਾਂ, ਜਦੋਂ ਰੱਸਾ ਇੱਕ ਵਾਰੀ ਅਗਲੇ ਤੋਂ ਫੜ ਲਿਆ, ਭਾਵੇਂ ਲਿਆਂਦੀ ਨਗਦ ਭਾਵੇਂ ਉਧਾਰ, ਭਾਵੇਂ ਆ ਕੇ ਚੜ ਜੇ ਨਫਾ ਘਾਟਾ ਵਾਧਾ, ਅਗਲੇ ਨੂੰ ਫੋਨ ਨਹੀਂ ਆਪਾਂ ਕਦੀ ਲਾਇਆ।
ਹਾਂਜੀ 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 ਹਾਂਜੀ,
ਇਹ ਰਿਕਾਰਡ ਆ ਕੇ ਕੋਈ ਪੁੱਛ ਵੀ ਸਕਦਾ। ਤੇ ਜਦੋਂ ਵੇਖੀ ਕਹਿਣਾ ਗੇਟ ਦੇ ਅੰਦਰੋਂ ਵੀਰਿਆ ਤਸੱਲੀ ਕਰ ਲਾ, ਜਦੋਂ ਇਹ ਲੱਦੀ ਗਈ ਸਾਹਾਂ ਵਾਲੇ ਚੀਜ਼ਾਂ, ਇਹਦੀ ਕੋਈ ਗਰੰਟੀ ਨਹੀਂ।
ਬਿਲ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਗਰੰਟੀ ਇੰਨਾ ਤੂੰ ਸਾਈ ਪਾ ਲੋ, ਜੇ ਨਹੀਂ ਵੀ ਪਾਉਣੀ ਕੋਈ ਗੱਲ ਨਹੀਂ, ਉਦਾਂ ਆ ਜਾਓ, ਸਾਈ ਦੀ ਵੱਡੀ ਗੱਲ ਨਹੀਂ ਹੁੰਦੀ, ਆ ਕੇ ਚੋਵੋ ਜ਼ਰੂਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਤਸੱਲੀ ਕਰਾਂ ਨਾ।
ਇਹ ਨਹੀਂ ਆ ਜਿੱਥੋਂ ਵੀ, ਹਾਂਜੀ, ਜਿੱਥੋਂ ਵੀ ਪਹੂ ਲੈਣਾ, ਮੇਰੇ ਤੋਂ ਲੈਣਾ, ਲਾਂਭਿਓਂ ਲੈਣਾ, ਕਿਸੇ ਵਪਾਰੀ ਤੋਂ ਵੀ ਆ ਕੇ ਤਸੱਲੀ ਕਰਨੀ ਆ, ਆਪਣਾ ਹੱਕ ਬਣਦਾ।
ਹਾਂਜੀ ਹਾਂਜੀ ਹਾਂਜੀ,
ਜਿੱਥੇ ਹੋਰ ਲਾਉਣੇ ਉੱਥੇ ਦੋ ਚਾਰ ਸੌ ਦਾ ਪੈਟਰੋਲ ਲੱਗ ਜੂ, ਕੋਈ ਗੱਲ ਨਹੀਂ।
ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਆਏ ਗਏ ਦੀ ਆਪਦਾ ਘਰ ਸੇਵਾ ਫੁੱਲ ਹੋਊ, ਇਹ ਨਹੀਂ ਚੱਕਰ।
ਹਾਂਜੀ ਹਾਂਜੀ
ਜੇ ਫਿਰ ਆ ਕੇ ਵੀ ਨਹੀਂ ਫਿੱਟ ਆਉਂਦੀ, ਉਹ ਕੋਈ ਗੱਲ ਨਹੀਂ, ਕਿਸੇ ਨੇ ਸਾਈ ਪਾਈ ਹੋਵੇ ਉਹ ਆਪਦੀ ਸਾਈ ਵੀ ਲੈ ਜੇ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ, ਇਹਦੇ 'ਚ ਕੁਛ ਨਹੀਂ ਚੱਕਰ। ਬਾਕੀ ਤਸੱਲੀ ਕਰੇ, ਜੇ ਪੈਸੇ ਲਾਏ ਦਾ ਫਾਇਦਾ ਕਿ ਜੇ ਵੱਜੇ ਤੇ ਹਿਸਾਬ ਨਾਲ ਦੂਜੇ ਗਿਆਰਾਂ ਕਿ ਬਾਰਾਂ ਵਾ?
ਆਪਣੇ ਬਾਰਾਂ ਵਜੇ, ਬਾਰਾਂ ਵਜੇ।
ਬਾਰਾਂ ਤੇ ਅਜੇ ਕਦੋਂ ਜਾ ਕੇ ਵੱਜਣੇ ਛੇ, ਤੇ ਜਿੰਨਾ ਸਾਰਾ ਦੁੱਧ ਜੋ ਵੇਖ ਲਓ, ਪੂਛ ਚੱਕਦੀ ਕਿ ਨਹੀਂ?
ਹਾਂਜੀ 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 ਹਾਂਜੀ
ਹਾਂ, ਇਹ ਨਹੀਂ ਆ ਵੀ ਲੱਤ ਮਾਰ ਜੇ, ਇਤਨਾ ਹੀ ਬਹਿ ਜਾਓ ਥੱਲੇ ਬਸ।
ਹਾਂਜੀ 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 ਹਾਂਜੀ
ਖੋਲ ਕੇ ਵਿਖਾਈਏ। ਅਜੇ ਸੇਵਾ ਵੀ ਓਨੀ ਕੀ ਆ, ਬਾਕੀ ਲੈਣ ਲੱਗੀ ਵੇਖ ਲਓ ਪਹੂਆਂ ਦੀ। ਪਹੂ ਮੈਂ ਸ਼ੁਰੂ ਤੋਂ ਹੀ ਵੀਹ ਬਾਈ ਰੱਖੇ ਠੱਠਾ ਸਾਹਿਬ, ਘਰੇ ਵੀ ਆਪਾਂ ਕਿਉਂਕਿ ਪਹੂ ਚੌਦਾਂ ਪੰਦਰਾਂ ਪੱਕੇ ਰੱਖੀਦੇ ਆ।
ਹਾਂਜੀ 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 ਹਾਂਜੀ।
ਆ ਜਾ, ਠੰਡ ਆ ਫਿਰ ਵੀ ਛਾਲਾਂ ਮਾਰਦੀ ਵੈੜ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਓਏ ਮਜਬੂਰੀ ਨਾਲ ਵੇਚੀ ਆ ਕਿਸੇ ਨੇ, ਪੂਰੀ ਨਸਲ ਬਰੀਡ ਦੀ।
ਹਾਂਜੀ ਹਾਂਜੀ
ਇਹ ਤੇ ਗੱਲ ਫਿਰ ਉਹ ਆ ਜਾਂਦੀ ਵੀ ਮਾਰ ਕੇ ਮੂਰ ਕੇ ਡੈਣ ਮਾਰ ਕੇ ਦਾ ਤਾਂ ਸਾਨੂੰ ਪਤਾ ਨਹੀਂ,
ਹਾਂਜੀ ਹਾਂਜੀ। ਆਪਾਂ ਡੱਬੀ
ਇਹ ਆਪਾਂ ਤੇ ਕਹਿਣਾ ਡੱਬੀ ਆ ਵੀ, ਬਾਕੀ ਵੀਰਾਂ ਨੂੰ ਆਪੇ ਪਤਾ ਲੱਗ ਜਾਣਾ।
ਹਾਂ, ਫਾਰਮ ਵਾਲੀ ਆ ਗਈ। ਹਾਂਜੀ ਹਾਂਜੀ
ਹਾਂ, ਇਹ ਵੈੜ ਦੀਆਂ ਸ਼ਕੀਨੀਆਂ ਸ਼ਕੂਨੀਆਂ ਵੱਲੋਂ ਵੀ ਕੋਈ ਕਸਰ ਨਹੀਂ, ਐ ਨੱਚਦੀ ਪੂਰਾ।
ਹਾਂਜੀ, ਪੂਰੀ ਸ਼ੌਕੀਨ ਹੈ।
ਹਾਂ, ਬਾਕੀ ਬਾਲਟੀਆਂ ਦੋ ਚ ਚੋਈ ਦੀ ਆ, ਐ ਸਵਾਦ ਆ ਜਾਂਦਾ ਜਦੋਂ ਇੱਕ ਵਾਰੀ ਠੱਠਾ ਸਾਹਿਬ ਭਰ ਕੇ ਦੂਜੀ ਲਾਈਏ ਨਾ, ਫੇਰ ਹੀ ਨਜ਼ਾਰਾ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਅਠਾਰਾਂ ਕਿਲੋ ਮਿਣ ਕੇ, ਉਦਾਂ ਨਹੀਂ ਕੰਡੇ ਚਾੜ ਕੇ।
ਬਿਲਕੁਲ, ਮਿਣ ਕੇ ਆ। ਹਾਂਜੀ ਹਾਂਜੀ
ਇੱਕ ਦਿਨ ਮੈਂ ਦਸ ਕਿਲੋ ਵਾਲੀ ਇੱਥੇ ਵੈੜ ਵੇਚੀ, ਮੈਂ ਕਿਹਾ ਦਸ ਕਿਲੋ ਦੁੱਧ ਪੂਰਾ।
ਹਾਂਜੀ
ਵੀਰ ਕਹਿੰਦਾ ਵੀ ਮੈਂ ਪੰਜ ਕਿਲੋ ਡਰਮੀ ਲਿਆਉਣੀ।
ਹਾਂਜੀ ਹਾਂਜੀ
ਮੈਂ ਕਿਹਾ ਤੂੰ ਹੋਏ ਨਾ ਲੇਟ, ਆਂਦਾ ਮੈਂ ਸੱਤ ਵਜੇ ਆਊਂ। ਮੈਂ ਕਿਹਾ ਨਾਲ ਦੋ ਕਿਲੋ ਵਾਲੀ ਵੀ ਲੈ ਆਈ, ਤੇ ਦੋਵੇਂ ਕਰਮਾਂ ਵਾਲੀ ਨੇ ਨਾਨਤੀਆਂ।
ਹਾਂਜੀ। ਠੀਕ ਹੈ ਜੀ।
ਹਾਂਜੀ, ਜਿਹੜਾ ਹੋਇਆ ਆਪਾਂ ਉਹ ਦੱਸਣਾ।
ਹਾਂਜੀ ਹਾਂਜੀ। ਇਹਦਾ ਫਿਰ ਮੁੱਲ?
ਇਹਦਾ ਮੁੱਲ ਜਿੱਦਾਂ ਦੀ ਵੈੜ, ਸਿਰਫ ਬੱਚਾ ਹੀ ਮਰਿਆ, ਤੇ ਉਸ ਹਿਸਾਬ ਨਾਲ ਤੇ ਭਾਵੇਂ ਇਹਦਾ ਸੱਤਰ ਪਝੱਤਰ ਸੱਠ ਜੋ ਮਰਜ਼ੀ ਕਰੀਏ, ਪਰ ਆਪਾਂ ਉੱਡਦੀਆਂ ਵਾਲਾ ਇੱਕੋ ਹੀ ਕਰਨਾ, ਕੋਈ ਕਿਸੇ ਬੰਨੇ ਸ਼ੰਕਾ ਨਹੀਂ ਗੀ।
ਹਾਂਜੀ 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 ਹਾਂਜੀ
ਗਾਂ ਵੀ ਵੱਛੀ ਹੁਣ ਵੀ ਮਤਲਬ ਇਹ ਵੀਹ ਲਾਗੇ ਜਾਣੀ ਹੱਸ ਕੇ, ਕਿਉਂਕਿ ਅਜੇ ਠੰਡ ਠੁੰਡ ਚ ਇੰਨਾ ਦੁੱਧ ਦੇਣ ਦਈ ਆ ਤੇ ਨਾਰਮਲ ਸੇਵਾ ਤੇ ਆ।
ਹਾਂਜੀ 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 ਬਿਲਕੁਲ।
ਦੇ ਦਈਏ ਪਚਵੰਜਾ ਦੀ,
ਨਹੀਂ ਕਰ ਦਈਏ ਮਾਨਤਾਨ।
ਹੋਰ ਦਾ ਦਈਏ ਫਿਰ ਉਤਲੇ ਸਾਰੇ ਹੀ ਪੂਰੇ ਪੰਜਾਹ ਦੀ, ਪੂਰੇ ਪੰਜਾਹ ਦੀ।
ਹਾਂਜੀ ਹਾਂਜੀ ਹਾਂਜੀ। ਡਾ ਦਈਏ ਪੂਰੇ ਪੰਜਾਹ ਦੀ।
ਕੀ ਹੋਰ
ਹੋਰ ਥੋੜਾ ਬਾਹਲਾ ਕਰ ਦਈਏ।
ਥੋੜਾ ਕਰੀਏ, ਬਾਹਲਾ ਨਾ ਕਰੀਏ ਹੁਣ।
ਆਹ
ਚਲੋ ਇੱਕ ਹਜ਼ਾਰ ਦਾ ਮਾਨਤਾਨ, ਉਣੰਜਾ ਹਜ਼ਾਰ ਦੀ ਜੈਸਨ, ਉਹਦੇ ਵਿੱਚੋਂ ਸਿਰਫ ਤੇ ਸਿਰਫ ਇੱਕ ਰੁਪਏ ਇੱਕ ਸੌ ਰੁਪਈਆ ਛੋਟ ਜੋ।
ਉਣੰਜਾ ਹਜ਼ਾਰ, ਸੌ ਰੁਪਈਆ।
ਇਹ ਵੀ ਫਿਰ ਗੱਲ ਉੱਥੇ ਆਉਂਦੀ ਹੈ, ਜਿਹੜਾ ਵੀਰ ਵੇਂਦਾ ਉਹ ਜਿੱਤੋਂ ਮੈਂ ਲਿਆਇਆ ਉਹ ਦੱਸੂ ਵੀ ਇਹ ਚ ਨਫਾ ਕਿੰਨਾ ਕੁ ਲੈ ਲਿਆ।
ਹਾਂਜੀ,
ਆਪਣੇ ਕੋਈ ਨਹੀਂ ਆ, ਸਾਰੇ ਭਾਵੇਂ ਰੁਪਈਆ ਹਜ਼ਾਰ ਹਜ਼ਾਰ ਮਿਲਿਆ, ਆਪਣੀ ਚਾਰ ਪੰਜ ਹਜ਼ਾਰ ਦਿਹਾੜੀ ਪੈ ਜਾਣੀ ਬਸ, ਲੈਣਾ ਇੰਨਾ ਮੰਗ ਕੇ ਸਾਹਮਣੇ।
ਬਿਲਕੁਲ ਜੀ। ਹਾਂਜੀ, ਠੀਕ ਹੈ।
ਆ ਜੋ ਸਾਹੀਵਾਲ ਦਾ ਨਗੀਨਾ ਠੱਠਾ ਸਾਹਿਬ, ਪਰ ਇਹ ਗੜੀ ਨਿਕਲਣੀ ਦੀ ਥੋੜੀ ਜਿਹੀ ਲੱਥ ਗਈ ਡੰਡ।
ਹਾਂਜੀ। ਅੱਛਾ।
ਇਹ ਦੂਜੇ ਸੂਏ ਵੈੜ ਸੂਈ, ਅੱਜ ਚੌਥਾ ਦਿਨ, ਮਗਰ ਵੱਛੀ ਆ, ਅਜੇ ਨਾੜੂਆ ਉਤਰਾ ਹੀ ਜਵਾਬ ਵੇਖੋ ਗਿੱਲਾ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ।
ਇਹਦੇ ਅਗਲੇ ਥਣ ਨੂੰ ਨਾ ਭਲ ਜਿਆਦੀ ਪੈਣ ਕਰਕੇ ਮਸਟੈਟਸ ਜੀ ਹੋ ਗਈ, ਟੀਕੇ ਮੈਂ ਲਵਾਤੇ ਆ ਉਸੇ ਡਾਕਟਰ ਬੇਅੰਤ ਸਿੰਘ ਤੋਂ ਹੀ।
ਠੀਕ ਹੈ ਜੀ। ਹਾਂਜੀ ਹਾਂਜੀ
ਮਾੜਾ ਮਾੜਾ ਪਾਣੀ ਜਿਹਾ ਆਉਣ ਲੱਗ ਪਿਆ ਅਜੇ, ਭਲ ਨਾ ਵੈਸੇ ਵੀ ਚੜਨ ਦਈ ਦੁੱਧ ਕਰਕੇ।
ਹਾਂਜੀ ਹਾਂਜੀ ਹਾਂਜੀ।
ਅੱਠ ਨੌ ਕਿਲੋ ਬੌਲਾ ਇਹਦੇ ਥੱਲੇ, ਦੂਜਾ ਸੂਆ, ਸੀਲ ਬੜੀ ਜ਼ਿਆਦੀ ਆ, ਪਿਓਰ ਸਾਹੀਵਾਲ ਤੋਂ ਵਾਲੀ।
ਪੂਰੀ। ਠੀਕ ਹੈ ਜੀ।
ਚੱਲ ਪਏ ਵੱਖਰੀ ਗੱਲ, ਪਰ ਹਾਲੇ ਤੇ ਉਹਦੇ ਵਿੱਚੋਂ ਆਉਂਦਾ ਜੋ ਪਾਣੀ ਜਿਹਾ ਹੀ।
ਹਾਂਜੀ ਹਾਂਜੀ
ਲਿਆਂਦੀ ਆਪਾਂ ਚਿੱਪ ਕੇ ਰੀਝ ਨਹੀਂ, ਤੇ ਬਾਕੀ ਆਂਦੇ ਹੁੰਦੇ ਘਾਟਾ ਵਾਧਾ।
ਹਾਂਜੀ
ਹੁਣ ਫੇਰ ਉੱਥੇ ਗੱਲ ਆਉਂਦੀ, ਕਈ ਵੀਰ ਕਹਿ ਦਿੰਦੇ ਆ ਵਪਾਰੀਆਂ ਨੂੰ।
ਹਾਂਜੀ
ਹੁਣ ਇਹ ਪੰਜਾਹ ਹਜ਼ਾਰ ਦੀ ਵੈੜ ਲਈ, ਵੇਖ ਲਓ, ਉਹ ਹੱਥ ਲਾਇਆ ਤੇ ਉਹ ਮੂੰਹ ਹੀ ਵੀ ਪਸਮ ਪੈਣਾ ਹੋਣੇ ਨੇ।
ਹਾਂਜੀ ਹਾਂਜੀ
ਬਾਕੀ ਉਂਗਲ ਵਰਗਾ ਚਵਾ ਤਿੰਨਾਂ ਥਣਾਂ ਦਾ, ਅਗਲੇ ਥਣ ਦਾ ਉਦਾਂ ਇੰਨਾ ਵੱਟਾ ਵੀ ਨਹੀਂ ਹੁੰਦਾ, ਉਹ ਮੂਹਰਲਾ ਥਣ ਪਰਲਾ।
ਹਾਂਜੀ ਹਾਂਜੀ।
ਤੇ ਡਾਕਟਰ ਨੇ ਕਿਹਾ ਵੀ ਨੱਬੇ ਪਰਸੈਂਟ ਚੱਲੂ ਵੀ। ਚਲੋ ਵੀਰ ਕਈ ਕਹਿੰਦੇ ਇੱਥੇ ਆਪਣੇ ਭਰਾ ਟੀਕੇ ਲਾਓ, ਤੋਂ ਮੈਂ ਸਾਰੇ ਲਵਾਤੇ, ਦੋ ਤਿੰਨ ਹਜ਼ਾਰ ਰੁਪਈਆ ਨੇ ਲਿਆ ਵਾ।
ਚੱਲੂਗੀ। ਹਾਂਜੀ
ਤੇ ਹੁਣ ਆ ਕਾਲੀਆਂ ਗੋਲੀਆਂ ਮਿਰਚਾਂ ਦਾ ਸੱਦ ਰਿਹਾ ਦਿੰਦਾ, ਜਦੋਂ ਭੱਲ ਲੱਥੂਗੀ ਚੱਲ ਪਏ ਅਗਲੇ ਦੀ ਕਿਸਮਤ, ਪਰ ਆਪਾਂ ਨੂੰ ਵਪਾਰੀਆਂ ਦੇ ਵੇਚਣ ਨਾ।
ਹਾਂਜੀ, ਬਿਲਕੁਲ ਜੀ। ਹਾਂਜੀ
ਤੇ ਇਹ ਹੁਣ ਆਪਾਂ ਜਿਹੜਾ ਇਹਦੇ ਥੱਲੇ ਹੈਗਾ ਜੋ ਇਸ ਟਾਈਮ ਕੋ ਅੱਠ ਨੌ ਕਿਲੋ ਬੌਲਾ, ਤੇ ਹੁਣ ਤੇ ਇਹ ਚ ਪੈਣਾ ਜੋ ਘਾਟਾ।
ਹਾਂਜੀ, ਬੋਲਾ। ਹਾਂਜੀ
ਇਹ ਵਿਖਾ ਦਿੰਨੇ ਤੁਹਾਨੂੰ, ਚਲੋ ਤੋਰ ਕੇ ਵੀ ਬਾਹਰ। ਬਾਪੂ ਕਹਿੰਦਾ ਸੀ ਵੀ ਇਹਨੂੰ ਨਾ ਸੈੱਟ ਕਰਕੇ ਵੇਚ ਗਏ, ਉਹ ਮੈਂ ਕਿਹਾ ਆਉਣਾ ਵੀਰ ਨੇ ਪਾ ਦੇਣੀ ਵੀਡੀਓ,
ਹਾਂਜੀ ਹਾਂਜੀ ਹਾਂਜੀ
ਸੈੱਟ ਸੂਟ ਆਪੇ ਹੁੰਦੀ ਫਿਰੂ ਜਿਹਦੇ ਕਰਮਾਂ 'ਚ।
ਹਾਂਜੀ, ਜਿਹਦੇ ਕਰਮਾਂ 'ਚ।
ਚਾਰੇ ਚੱਲ ਪਏ ਤੇ ਫਿਰ ਰੁਪਈਏ ਜਿੰਨੇ ਦੀ ਆਪਾਂ ਦੇ ਦੇਣੀ ਓਨੇ ਹੀ ਨਾਲ ਵੱਟ ਲਿਓ।
ਹਾਂਜੀ
ਹੋਰ ਉਸ ਤਰ੍ਹਾਂ ਸੀਲ ਬੜੀ ਜੂੜ ਪਾ ਤੇ ਭਾਵੇਂ ਉਦਾਂ ਹੀ ਚੋਲਾ, ਇਸ ਤਰ੍ਹਾਂ ਮੈਂ ਨਾ ਪੂਰਾ ਅੱਠ ਨੌ ਕਿਲੋ ਬੋਲਾ ਕੰਡੇ ਵਾਲਾ।
ਹਾਂਜੀ ਹਾਂਜੀ। ਅੱਛਾ, ਭਾਵੇਂ ਉਤਰਾ ਹੀ ਚੋਲੀ। ਠੀਕ ਹੈ ਜੀ।
ਚੌਥਾ ਦਿਨ ਮਗਰ ਵੱਛੀ ਵੀ ਬੜੀ ਚੰਗੀ,
ਮਗਰ ਵੱਛੀ ਆ ਗਈ ਹਨਾ।
ਰਾਜੀ ਪੂਰੀ ਹੀ ਵੈੜ।
ਹਾਂਜੀ ਹਾਂਜੀ,
ਇਹਨੇ ਸੋਲਾਂ ਸਤਾਰਾਂ ਲੀਟਰ ਪਹਿਲੇ ਸੂਏ ਦੁੱਧ ਭਰਿਆ ਵਾ।
ਹਾਂ, ਠੀਕ ਹੈ।
ਹੁਣ ਆ ਜਿਹੜਾ ਬਚ ਲੱਗ ਗਈ ਨਾ ਥਾਨੂੰ ਅਗਲੇ ਨੂੰ, ਇਹ ਡੰਡ ਲੱਥੀ ਤੇ ਕੋ ਠੰਡ ਸੀ, ਠੰਡ ਦਾ ਕਰਕੇ ਥੋੜਾ ਜਿਹਾ ਉਹਦਾ ਵੈੜ ਆ ਜੇ, ਪੂਰੇ ਚਾਰ ਦੰਦ ਵੈੜ ਆ ਮੂੰਹ ਆ ਚੌਗੀ ਚੌਗੀ।
ਹਾਂਜੀ ਹਾਂਜੀ, ਆ ਇਹਦੇ ਕਰਕੇ। ਹਾਂਜੀ ਹਾਂਜੀ। ਅੱਛਾ, ਚੌਗੀ ਆ ਮੋ। ਠੀਕ ਹੈ ਜੀ।
ਹਾਂ, ਕੰਨੀ ਵਾਲੇ ਛੋਟੇ ਆ, ਪੂਰੀ ਚੌਗੀ।
ਹਾਂਜੀ
ਤੇ ਵੱਛੀ ਬੜੇ ਕਮਾਲ ਦੀ ਆ। ਆਹ ਵੇਖੋ ਵੱਛੀ ਆ ਨਾ ਜਿਹੜੀ, ਵੱਛੀ ਜਰਸੀ ਦਾ ਕਿਤੇ ਟੀਕਾ ਲੱਗਾ ਸੀ ਚੰਗੇ ਸੀਮਨ ਦਾ, ਤੇ ਐ ਪੂਰੀ ਵਧੀਆ ਵੱਛੀ ਆ, ਉਹੋ ਜੀ ਨੀ ਗੀ।
ਹਾਂਜੀ ਹਾਂਜੀ, ਓਕੇ ਓਕੇ, ਠੀਕ ਹੈ ਜੀ। ਚੰਗੀ ਆ ਗਈ।
ਹਾਂਜੀ, ਬਸ ਇਹੋ ਹੀ ਇਹਨੂੰ ਚੱਕਰ ਪੈ ਗਿਆ।
ਹਾਂਜੀ,
ਬਾਕੀ ਦੁੱਧ ਤਿੰਨਾਂ ਥਾਣਾ ਚੋਂ ਵੀ ਇਹ ਪੰਦਰਾਂ ਤੋਂ ਨਹੀਂ ਮਰਦੀ।
ਬਿਲਕੁਲ ਬਿਲਕੁਲ।
ਹਾਂ ਜੀ, ਥੱਲੇ ਬੋਲਾ ਅੱਠ ਨੌ ਕਿਲੋ ਆ ਨਾ, ਵੀ ਅੱਜ ਚੌਥਾ ਦਿਨ ਵਾ ਇਹਨੂੰ, ਅਜੇ ਗਿੱਲੇ ਨਾੜ ਤੇ ਉਹ ਪਸਮ ਕੇ ਵੇਲੋ ਥਾਣ ਵਧੀਆ ਕੱਢ ਗਈ।
ਹਾਂਜੀ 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 ਹਾਂਜੀ।
ਮਾੜਾ ਜਿਹਾ ਮੈਂ ਹੱਥ ਲਾਇਆ, ਉੱਥੇ ਪਿਸ਼ਾਬ ਕਰ ਗਈ। ਹਾਂ,
ਇਹਦਾ ਮੁੱਲ ਜੀ ਫਿਰ?
ਇਹਦਾ ਮੁੱਲ ਉਤਰਾਂ ਤੇ ਵੈੜ ਆਪਾਂ ਭਾਵੇਂ ਪਚਵੰਜਾ ਛਪੰਜਾ ਹਜ਼ਾਰ ਦੀ ਵੇਚ ਦਿੰਦੇ।
ਹਾਂਜੀ,
ਠੱਠਾ ਸਾਹਿਬ ਹੁਣ ਇਹਦੇ ਚੋਂ ਸਾਰਾ ਧੂੜਾ ਹੀ ਡਾਉਣੇ ਪੈਂਦੇ ਆ, ਇੱਕ ਹੀ ਵਾਰੀ ਵਾਰੀਆਂ ਲਾ ਦਿੰਨੇ, ਤੀਹ ਹਜ਼ਾਰ ਦੀ ਵੈੜ ਦੇ ਦਾਂਗੇ।
ਤੀਹ ਹਜ਼ਾਰ ਦੀ।
ਹਾਂ, ਤੇ ਹੋਰ ਮਾਨਤਾਨ ਕਰ ਦੇ ਦੋ ਦਾ ਹੋਰ ਅਠਾਈ ਦੀ, ਕਿਉਂਕਿ ਇਹਦੇ ਵਿੱਚ ਸੱਤਰ ਪਰਸੈਂਟ ਚਾਂਸ ਹੈਗੇ, ਜਿਵੇਂ ਮੈਂ ਟੀਕੇ ਲਵਾਏ ਨਾ ਭੱਲ ਹੱਥ ਕੇ ਵੀਰਾਂ ਨੂੰ ਪਤਾ ਨਾ ਵੀ ਉਹ ਥਣ ਚੱਲ ਪੈਣਾ, ਕੋਈ ਗੰਢ ਨਹੀਂ ਨਾੜ ਨਹੀਂ, ਸਿਰਫ ਮਸਟੈਟਸ ਹੋਈ, ਮਸਟੈਟਸ ਹੋਏ ਥਣ ਚੱਲ ਪੈਂਦੇ ਆ।
ਠੀਕ ਹੈ। ਨਹੀਂ ਕਰ ਦਈਏ ਮਾਨਤਾਨ ਹੋਰ। ਅਠਾਈ ਹਜ਼ਾਰ। ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ।
ਵੀ ਆਪਾਂ ਦੇਣੀ ਤਿੰਨਾਂ 'ਚ।
ਠੀਕ ਆ, ਆਪਾਂ ਤਿੰਨਾਂ ਦੇ ਹਿਸਾਬ ਨਾਲ।
ਹਾਂ ਤਿੰਨਾਂ ਦੇ, ਹੋਰ ਕੋਈ ਐਬ ਨਹੀਂ, ਹੋਰ ਤੇ ਕਿਸੇ ਤਰ੍ਹਾਂ ਦਾ ਨਹੀਂ, ਬਸ ਇਹੋ ਆ ਵੀ ਥੋੜਾ ਪੱਠਾ ਡੱਕਾ ਘੱਟ ਵਾ ਤੇ ਉਹਦਾ ਕਰਕੇ, ਨਹੀਂ ਤੇ ਇਹ ਵੈੜ ਦੇ ਕਰਮਾਂ ਵਾਲੀ।
ਹਾਂ, ਹਾਂਜੀ ਹਾਂਜੀ, ਠੀਕ, ਅਠਾਈ ਹਜ਼ਾਰ।
ਹਾਂ, ਅਠਾਈ ਹਜ਼ਾਰ ਦੀ।
ਠੀਕ ਹੈ ਜੀ।
ਤੇ ਆਹ ਨਿੱਕਾ ਜਿਹਾ ਨਗੀਨਾ ਜਿਹਾ ਇੱਕ ਲਾਸਟ ਤੇ ਫ੍ਰੀ ਤੋਹਫਾ
ਹਾਂਜੀ
ਇਹਦੇ। ਅਗਲਾ ਇਹ ਗਈ ਸੀ ਦੋ ਢਾਈ ਮਹੀਨੇ ਆਪਣੇ ਕੋਈ ਪਹਿਲਾਂ, ਤੇ ਉਹ ਬੰਦੇ ਨੇ ਮੁੜ ਕੇ ਹੋਰ ਵੈੜ ਲੈ ਲਈ, ਉਹਦੇ ਆ ਗਿਆ ਬੈਗ ਤੇ ਪਾਣੀ ਪੂਣੀ ਆਉਣ ਕਰਕੇ ਨਾ, ਇਹਨੇ ਵਿਚਾਰੇ ਨੇ ਪੱਠੇ ਨਹੀਂ ਉਹ ਤੋਂ ਪੈ ਲਿੱਸੀ ਬਾਹਲੀ ਕਰਤੀ, ਪਰ ਇਹ ਚ ਕਰਤੂਤ ਬੜੀ ਹੈ।
ਹਾਂਜੀ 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 ਹਾਂਜੀ
ਐਦਾਂ ਹੀ ਬਹਿ ਕੇ ਨਾ, ਐਦਾਂ ਹੀ ਬਹਿ ਕੇ ਲੈ ਚੋਲੋ, ਇਹਨੂੰ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ ਕੋਈ ਜੂੜ ਨਹੀਂ ਪੂਰੀ।
ਹਾਂਜੀ, ਪੂਰੀ ਸੀਲ। ਹਾਂਜੀ।
ਆ ਜਿਹੜਾ ਥਣ ਨਾ, ਇਹ ਚ ਥੋੜਾ ਜਿਹਾ ਦੁੱਧ ਉਹਨੇ ਘਟਾਤਾ, ਦੋ ਤਿੰਨ ਧਾਰਾਂ ਹੀ ਆਉਂਦੀਆਂ ਵਾ ਤੇ ਬਾਕੀ ਤਿੰਨਾਂ ਦੇ ਵਿੱਚ ਪੂਰਾ।
ਹਾਂਜੀ।
ਇਹ ਥੱਲੇ ਤਿੰਨ ਕਿਲੋ ਦੁੱਧ ਹੀ ਰਹਿ ਗਿਆ ਹੁਣ।
ਠੀਕ ਹੈ ਜੀ।
ਬਾਕੀ ਇੱਥੇ ਆ ਕੇ ਰੱਜੀ ਆ, ਆਪਣੇ ਕੋਲੇ ਕੱਲ ਹੀ ਆਈ ਤੇ ਦੁੱਧ ਜ਼ਿਆਦਾ ਨਹੀਂ, ਛੇ ਕਿਲੋ ਕਰ ਜੂ, ਜ਼ਿਆਦਾ ਚਿਰ ਦੀ ਸੂਈ ਨਹੀਂ ਗਈ ਵੀ, ਮਤਲਬ ਥੋੜਾ ਜਿਹਾ ਲਿੱਸੀ ਲੁੱਸੀ ਕਰਤੀ, ਉਂਝ ਸੀਲ ਬੜੀ, ਕੋਈ ਜੂੜ ਵੀ ਨਹੀਂ ਪਾਉਣਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਇੰਨੇ ਕਾ ਜਿਹਾ ਰੇਟ ਕਰ ਦੇਣਾ ਇਹਦਾ, ਸਾਂਭ ਲੂ ਨਾ ਚਾਹ ਪਾਣੀ ਤੋਂ ਇਹ ਵਧੀਆ, ਮੱਝਾਂ ਵਰਗਾ ਦੁੱਧ ਇਹਦਾ ਚਿੱਟਾ ਪੂਰਾ।
ਠੀਕ ਹੈ ਜੀ।
ਫੇਰ ਵਿਖਾ ਦਿੰਨੇ ਆਪਾਂ, ਉਂਝ ਨਹੀਂ ਕਹਿਣ ਦੀ ਗੱਲ। ਇਧਰ ਦੇਖ ਚਿੱਟਾ, ਤੇ ਇਹ ਦੁੱਧ ਛੇ ਕਿਲੋ ਵੀ ਕਰੀ ਜਾਊ।
ਹਾਂਜੀ, ਸੇਵਾ ਤੇ ਆ ਬਾਕੀ।
ਦੇ ਦਈਏ? ਹਾਂ, ਤੇ ਫ੍ਰੀ ਗਿਫਟ ਜਿਹਾ ਦੇ ਦੇਣਾ ਇੱਕ।
ਹਾਂਜੀ।
ਕਿੰਨੇ ਦੀ ਦੇ ਦਈਏ? ਦੇ ਦਈਏ ਛੇ ਦੀ?
ਨਹੀਂ, ਹੋਰ ਕਰ ਦਈਏ ਮਾਨ ਤਾਨ।
ਹੈਂ, ਇਹ ਨਿੱਕਾ ਜਿਹਾ ਮਾਨਤਾ ਨਹੀਂ ਆ, ਨਾਲੇ ਵੀਰ ਹੱਸ ਹੁੱਸ ਲੈਣਗੇ ਇਹਨੂੰ ਵੇਖ ਕੇ।
ਹਾਂਜੀ।
ਇਹ ਦੇ ਦਾਂਗੇ ਦੋ ਹਜ਼ਾਰ ਰੁਪਈਏ ਦੋ ਦੀ।
ਦੋ ਹਜ਼ਾਰ।
ਬਾਕੀ ਇਹ ਪੰਜ ਛੇ ਦੀ ਜੇ ਆਪਣੇ ਕੋਲ ਚਾਰ ਦਿਨ ਰਹਿ ਗਈ ਤੇ ਵੇਚ ਦਵਾਂਗੇ, ਕਿਉਂਕਿ ਦੁੱਧ ਵੇਚਣਾ, ਦੁੱਧ ਨੇ ਛੇ ਕਿਲੋ ਕਰ ਜਾਣਾ।
ਠੀਕ ਹੈ ਜੀ। ਹਾਂਜੀ। ਬਿਲਕੁਲ ਬਿਲਕੁਲ, ਸੇਵਾ ਤੇ ਹੀ ਆ ਬਾਕੀ।
ਹਾਂ, ਸੀਲ ਬੜੀ।
ਹਾਂਜੀ।
ਮੰਨ ਲਓ ਪ੍ਰਾਹੁਣਾ ਆ ਗਿਆ ਨਾ ਘਰੇ, ਤੇ ਜੇ ਨਹੀਂ ਦੁੱਧ ਹੈਗਾ ਜਾ ਕੇ ਗਾਂ ਨੂੰ ਚੋ ਕੇ ਲਾਇਓ, ਫੇਰ ਵੀ ਇਹਨੇ ਕਿਲੋ ਦੇ ਦੇਣਾ ਦੁਪਹਿਰੇ ਵੀ।
ਹਾਂਜੀ। ਕਿਲੋ ਦੇ ਦੇਣਾ, ਠੀਕ।
ਆਹੋ, ਚੀਜ਼ ਬੜੀ ਆ।
ਹਾਂਜੀ।
ਹਾਂ, ਹਲੋ। ਬਾਕੀ ਉਹ ਤੇ ਜਦੋਂ ਸਿਸਟਮ ਜ਼ਿਆਦਾ ਚਿਰ ਦਾ ਨਹੀਂ ਸੂਆ, ਇਹਨੇ ਢਾਈ ਕੁ ਮਹੀਨਿਆਂ ਦਾ ਹੀ ਆ, ਤੇ ਚੰਗੀ ਲੈ ਗਿਆ।
ਹਾਂਜੀ ਹਾਂਜੀ।
ਤੇ ਬਾਕੀ ਇਹੋ ਪਹੂ ਆ, ਜਿਹੜੀ ਜੀ ਕਰਦਾ ਲਓ ਚੋ ਤੇ ਆਓ, ਨਾਲੇ ਦਰਸ਼ਨ ਦਓ, ਚਾਹ ਪਾਣੀ ਛਕਾਈਏ।
ਠੀਕ ਹੈ ਜੀ। ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਇੱਕ ਜੀ ਐਡਰੈਸ ਤੇ ਮੋਬਾਈਲ ਨੰਬਰ ਤੇ ਲਾਗੇ ਦੇ।
ਇਹ ਐਡਰੈਸ ਸੁਲਤਾਨਪੁਰ ਲੋਧੀ, ਆਹਲੀ ਕਲਾਂ ਪਿੰਡ, ਤੇ ਇੱਥੋਂ ਆਪਾਂ ਨੂੰ ਬਖੂ ਹੈਗਾ ਸਤਾਰਾਂ ਅਠਾਰਾਂ ਕਿਲੋਮੀਟਰ, ਚੋਹਲਾ ਸਾਹਿਬ ਵੀ ਇੰਨਾ ਕਿ ਸਤਾਰਾਂ ਤੇ ਸੁਲਤਾਨਪੁਰ ਚੌਦਾਂ ਕਿਲੋਮੀਟਰ।
ਹਾਂਜੀ। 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 ਠੀਕ ਹੈ ਜੀ।
ਮੋਬਾਈਲ ਨੰਬਰ ਚੁਰਾਸੀ ਦੋ ਬਹੱਤਰ ਛਿਆਸੀ ਪੰਜ ਉੱਨੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।